ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 11ਵੀਂ ਪੌੜੀ। ਸੁਣਿਆ ਸਰਾ ਗੁਣਾ ਕੇ ਗਾਹ, ਸੁਣਿਆ ਸੇਖ ਪੀਰ ਪਾਤਸ਼ਾਹ, ਸੁਣਿਆ ਅੰਧੇ ਪਾਵਹਿ ਰਾਹ, ਸੁਣਿਆ ਹਾਥ ਹੋਵੈ ਅਸਗਾਹ, ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਆਪਾਂ ਤਿੰਨ ਪੌੜੀਆਂ ਸੁਣਿਆਂ ਦੀਆਂ ਪਹਿਲਾਂ ਕਰ ਲਈਆਂ, ਚੌਥੀ ਹੈ ਨਾ। ਸੁਣਿਆ ਦਾ ਕੋਈ ਕੁਐਸਚਨ ਹੈਗਾ ਪਹਿਲਾਂ ਵੀ ਕਿਹੜਾ, ਕਿੱਦਾਂ ਸੁਣਨਾ, ਕੀ ਸੁਣਨਾ? ਤਿੰਨ ਅੱਗੇ ਕੀਤੀਆਂ ਪੌੜੀਆਂ।
ਸੁਣਦੇ ਪੁੱਤ ਵੀ ਗੁਰਬਾਣੀ ਸੁਣੋ ਧਿਆਨ ਨਾਲ, ਕੰਨਾਂ ਨਾਲ ਸੁਣੋ, ਅੰਦਰ ਜਾਵੇ ਸ਼ਬਦ ਆਪਣੇ।
ਇਹ ਕੰਨਾਂ ਵਾਲਾ ਸੁਣਨਾ ਨਹੀਂ ਆਂਟੀ।
ਅੱਛਾ ਜੀ, ਅੱਛਾ।
ਹਾਂ, ਇਹ ਕੰਨਾਂ ਵਾਲਾ ਸੁਣਨਾ ਨਹੀਂ, ਕੰਨ ਇੱਥੇ ਹੈ ਹੀ ਨਹੀਂ ਗੇ।
ਕੋਈ ਵੀ ਚੀਜ਼ ਸਮਝ
ਸੁਰਤ ਆ।
ਅੱਛਾ, ਸੁਰਤ ਲਾਓ।
ਹਾਂਜੀ ਹਾਂਜੀ, ਸਮਝ ਕੇ, ਸਮਝਣ ਤੋਂ ਵੀ ਗਾਂਹ ਉਹਦਾ ਤੱਤ ਲੈ ਲੈਣਾ, ਬੁੱਝ ਲੈਣੀ ਚੀਜ਼।
ਸਮਝ ਕੇ।
ਜਿਵੇਂ ਅੱਜ ਮੈਨੂੰ ਲੱਗਦਾ ਆਊਗਾ ਇੱਕ ਆਪਾਂ ਗੱਲ ਕਈ ਵਾਰੀ ਕੋਈ ਕਰਦੇ ਆ ਨਾ, ਗੱਲ ਦਾ ਇਸ਼ਾਰਾ ਹੋਰ ਪਾਸੇ ਹੁੰਦਾ, ਗੱਲ ਸਿੱਧੀ ਹੋਰ ਹੁੰਦੀ ਆ, ਜਿਵੇਂ ਮੁਹਾਵਰਿਆਂ 'ਚ ਹੁੰਦੀ ਆ। ਇਹ ਉਹ ਸੁਣਨਾ ਆ ਵੀ ਉਹਨੂੰ ਸੁਣ ਕੇ ਤੁਸੀਂ ਇੰਨਾ ਕੁ ਉਹਦਾ ਡੂੰਘਾ ਤੱਤ ਲੈ ਲਿਆ। ਤੱਤ ਸਮਝਦੇ ਹੋ ਕੀ ਹੁੰਦਾ?
ਹਾਂਜੀ, ਸਮਝਦੇ ਆ।
ਉਹਦਾ ਮਲਾਈ, ਅਸਰ, ਨਿਚੋੜ ਕੱਢ ਲਿਆ। ਤੇ ਉਹ ਇੰਨਾ ਕੁ ਇਹ ਇੱਥੇ ਜਿਹੜਾ ਸੁਣਨਾ ਹੈ ਨਾ, ਇੱਥੇ ਆਟੋਮੈਟਿਕ ਹੀ ਅੰਦਰ ਚਲੀ ਗਈ, ਚਲੀ ਜਾ। ਸਮਝ ਲਓ ਆਪਾਂ ਗੁਰੂ ਦੀ ਸਿੱਖਿਆ ਲੈ ਲਓ, ਗੁਰੂ ਦੀ ਸਿੱਖਿਆ ਵੀ ਆਹ ਕੰਮ ਨਹੀਂ ਕਰਨਾ, ਉਹਨਾਂ ਨੇ ਸਾਨੂੰ ਸੇਧ ਦਿੱਤੀ ਆ ਵੀ ਐਂ ਜੀਵਨ ਬਣੂਗਾ, ਹੈ ਨਾ। ਤੇ ਭੈਣ ਜੀ ਉਹਨਾਂ ਨੂੰ ਦੱਸਿਓ ਮਾੜਾ ਜਿਹਾ ਹੌਲੀ ਬੋਲਣ। ਤੇ ਉਹ ਜਦੋਂ ਉਹ ਹੈਗੀ ਆ, ਉਹ ਨਾ ਬੰਦੇ ਨੇ ਹੱਠ ਕਰਕੇ ਨਹੀਂ ਛੱਡੀ। ਜਿਵੇਂ ਹੁਣ ਆਪਣੇ ਨਿਆਣੇ ਆ ਨਾ, ਆਪਾਂ ਕਹਿੰਦੇ ਆ ਵੀ ਆਹ ਕੰਮ ਨਾ ਕਰੋ, ਇੱਥੇ ਨਹੀਂ ਜਾਣਾ, ਤੇ ਉਹ ਹੱਠ ਕਰਕੇ ਛੱਡਦੇ ਆ ਵੀ ਸਾਡੀ ਮੰਮੀ ਨੇ ਕਿਹਾ, ਪਰ ਅੰਦਰ ਕੁੜੀ ਜਾਂਦੇ ਆ ਬਈ ਸਾਡੀ ਮੰਮੀ ਸਾਨੂੰ ਕਰਨ ਨਹੀਂ ਦਿੰਦੀ, ਐ ਨਹੀਂ ਜੇ ਨਹੀਂ। ਇੱਕ ਹੈਗਾ ਉਹਦੇ ਪਿਆਰ 'ਚ, ਉਹਦੀ ਇੱਜ਼ਤ 'ਚ ਉਹ ਨਹੀਂ ਕਰਦੇ, ਮੰਨ ਲੈਂਦੇ ਆ ਵੀ ਹਾਂ ਇਹ ਨਹੀਂ ਠੀਕ ਹੈਗਾ, ਵੀ ਉਹਨਾਂ ਨੇ ਸਾਨੂੰ ਜੇ ਇਹ ਗੱਲ ਕਹੀ ਆ ਤੇ ਕੋਈ ਉਹਦਾ ਮਤਲਬ ਆ, ਸਾਡੇ ਭਲੇ ਲਈ ਕਹੀ ਆ, ਤੇ ਉਹ ਤੁਸੀਂ ਆਪਣੇ ਆਪ ਅਸੈਪਟ ਕਰਕੇ ਮੰਨ ਕੇ ਅੰਦਰੋਂ ਉਹ ਚੀਜ਼ ਕੱਢਤੀ ਆ, ਉਹਦੇ ਬਾਰੇ ਸੋਚਣਾ ਨਹੀਂ। ਜੇ ਉੱਧਰ ਨੂੰ ਤੁਹਾਨੂੰ ਕੋਈ ਲਿਜਾਊਗਾ ਵੀ ਉਹ ਬੱਚਾ ਜਾਂਦਾ ਨਹੀਂ ਵੀ ਨਾ ਮੇਰੀ ਮੰਮੀ ਨਹੀਂ ਚਾਹੁੰਦੀ, ਇੱਕ ਹੈਗਾ ਉਹਨੂੰ ਹੀ ਸਮਾਂ ਕਹੀ ਜਾਣਾ ਵੀ ਇਹ ਮੇਰੀ ਮੰਮੀ ਮੈਨੂੰ ਤੰਗ ਕਰਦੀ ਆ। ਇਹ ਸੁਣਨ ਦੇ ਇਹ ਫਰਕ ਹੈ। ਇੱਥੇ ਹੈਗਾ ਪੂਰਾ ਆਤਮ ਸਮਰਪਣ ਆ ਇਸ ਸੁਣਨ ਦੇ ਵਿੱਚ, ਯਾਨੀ ਆਪਦਾ ਦਿਮਾਗ, ਆਪਦੀਆਂ ਸੋਚਾਂ ਸਾਰੀਆਂ ਛੱਡ ਕੇ ਪਰੇ, ਜੋ ਕੁਛ ਆ ਰਿਹਾ ਗ੍ਰਹਿਣ ਕਰਨਾ ਬਸ, ਖਾਲੀ, ਆਪਦਾ ਕੋਈ ਦਿਮਾਗ ਨਹੀਂ ਗਾ ਇੱਥੇ, ਕੋਈ ਚਤਰਾਈ ਨਹੀਂ, ਕੋਈ ਸਿਆਣਪ ਨਹੀਂ, ਉਹ ਵਾਲਾ ਸੁਣਨਾ ਆ। ਕੰਨਾਂ ਵਾਲਾ ਤਾਂ ਸਾਰਾ ਦਿਨ ਹੀ ਸੁਣੀ ਜਾਂਦੇ ਆ। ਇਹਦੇ ਵਿੱਚ ਆਇਆ ਵੀ ਸਾਡਾ ਆਪਦਾ ਵਿਚਾਰ ਹੀ ਹੈ ਨਹੀਂ ਕੋਈ, ਅਸੀਂ ਖਾਲੀ ਹੋਏ ਬੈਠੇ ਹਾਂ, ਭਾਂਡਾ ਸਾਰਾ ਸਾਫ਼ ਆ, ਜੋ ਚੀਜ਼ ਵਸਤੂ ਮਹਾਰਾਜ ਨੇ ਸਿੱਖਿਆ ਪਾਉਣੀ ਆ ਤੇ ਉਹ ਗ੍ਰਹਿਣ ਹੋ ਜਾਣੀ।
ਉੱਥੇ ਗ੍ਰਹਿਣ ਹੋਣੀ ਆ। ਜਿੱਥੇ ਆਪਣੀ ਆਪਣਾ ਚੱਲਦੀ ਆ ਨਾ ਚੀਜ਼, ਉੱਥੇ ਗ੍ਰਹਿਣ ਨਹੀਂ ਹੁੰਦੀ। ਤਾਂ ਹੀ ਕਰਕੇ ਜਿਹੜੇ ਪੜ੍ਹੇ ਹੋਏ ਲੋਕ ਨੇ ਨਾ, ਉਹਨਾਂ ਨੂੰ ਪੜ੍ਹਾਉਣਾ ਬਹੁਤ ਔਖਾ, ਕਿਉਂਕਿ ਉਹਨਾਂ ਦੇ ਅੰਦਰ ਆਲਰੇਡੀ ਇੰਨੀ ਕੁ ਦੁਨਿਆਵੀ ਨੌਲੇਜ ਆ, ਉਹ ਮੰਨਦੇ ਨਹੀਂ ਛੇਤੀ ਗੱਲ। ਉਹ ਹਰੇਕ ਚੀਜ਼ ਸਾਇੰਸ ਵੱਲ ਨੂੰ ਲੈ ਜਾਣਗੇ ਜਾਂ ਦੂਜੇ ਪਾਸੇ ਨੂੰ ਲੈ ਜਾਣਗੇ। ਜਿਹੜੇ ਹੁਣ ਪੜ੍ਹੇ ਲਿਖੇ ਨਹੀਂ ਹੈਗੇ, ਉਹਨਾਂ ਨੂੰ ਸਮਝਾਓ, ਝੱਟ ਹੀ ਮੰਨ ਜਾਂਦੇ ਆ। ਉਹਨਾਂ ਦੇ ਆਪਦੇ ਵਿਚਾਰ ਘੱਟ ਨੇ, ਦਲੀਲ ਘੱਟ ਆ ਉਹਨਾਂ ਕੋਲ, ਤਰਕ ਹੈ ਨੀ ਗਾ, ਉਹ ਚੀਜ਼ ਆ। ਓਕੇ, ਹੁਣ ਉਹੋ ਜਿਹਾ ਸੁਣਨਾ ਆ। ਸੁਣਿਆ ਸਰਾ ਗੁਣਾ ਕੇ ਗਾਹ। ਸਰਾ ਹੁੰਦੇ ਆ ਜਿਵੇਂ ਸਰੋਵਰ, ਸਰੋਵਰ ਨਹੀਂ ਸਮੁੰਦਰ। ਗੁਣਾ ਕੇ ਗਾਹ, ਇਹਦਾ ਇਹ ਹੈ ਜਿਹਦਾ ਅਰਥ ਵੀ ਜਿਵੇਂ ਹੁਣ ਸਮੁੰਦਰ ਦੇ ਵਿੱਚ ਉੱਤੇ ਹੀ ਨਹੀਂ ਖਜ਼ਾਨਾ ਪਿਆ ਹੈਗਾ, ਹੀਰੇ ਮੋਤੀ ਉੱਤੇ ਹੀ ਨਹੀਂ ਹੈਗੇ ਸਮੁੰਦਰ ਦੇ। ਜਿੰਨਾ ਅਸੀਂ ਡੂੰਘਾ ਜਾਵਾਂਗੇ, ਥੱਲੇ ਤੱਕ ਜਾਵਾਂਗੇ, ਉੱਥੋਂ ਚੀਜ਼ ਸਾਨੂੰ ਮਿਲਣੀ ਆ। ਸਮੁੰਦਰ 'ਚ ਸਾਡੀ ਸੋਚ ਦੇ ਉੱਤੇ ਹੀ ਨਹੀਂ ਸਾਰਾ ਕੁਛ ਪਿਆ। ਜਿੰਨਾ ਅਸੀਂ ਆਪਣੀ ਸੋਚ ਦੇ ਵਿੱਚ ਡੂੰਘਾ ਸੋਚਾਂਗੇ, ਡੂੰਘਾ ਜਾਵਾਂਗੇ, ਡੀਪ ਜਾਣਾ, ਉਦੋਂ ਇਹ ਚੀਜ਼ਾਂ ਦੀ ਸਮਝ ਵੀ ਉਦੋਂ ਆਉਣੀ ਆ। ਇਹ ਡੂੰਘੇ ਜਾ ਕੇ ਆ, ਮਤਲਬ ਕਿ ਸਾਡੀ ਜਿਹੜੀ ਸੁਰਤ ਆ, ਇੰਨਾ ਡੂੰਘਾ ਜਾ ਕੇ ਉਹ ਚੀਜ਼ ਦੀ ਪਕੜ ਕਰ ਲੈਂਦੀ ਆ। ਜਿਵੇਂ ਗੁਣਾਂ ਦੇ ਖਜ਼ਾਨੇ ਮਿਲ ਜਾਂਦੇ ਆ ਨਾ ਸਮੁੰਦਰ ਦੇ। ਸਮੁੰਦਰ ਦਾ ਮਤਲਬ ਇਹ ਹੈ, ਸਮੁੰਦਰ ਕਾਹਦੇ ਲਈ ਮਸ਼ਹੂਰ ਆ? ਡੂੰਘਾ ਆ, ਵਿਸ਼ਾਲ ਆ। ਸੋ ਆਪਣੀ ਸੁਰਤੀ ਵੀ ਇੱਦਾਂ ਹੀ ਵਿਸ਼ਾਲ ਤੇ ਡੂੰਘੀ ਹੋ ਜਾਂਦੀ ਹੈ। ਉਸ ਹਿਸਾਬ ਨਾਲ ਅਸੀਂ ਸੁਣਨੇ ਨਾਲ ਇੱਦਾਂ ਸਾਨੂੰ ਫਿਰ ਉਹ ਗੁਣ ਗ੍ਰਹਿਣ, ਫਿਰ ਮਹਾਰਾਜ ਦੇ ਜਿਹੜੀ ਗੱਲਾਂ ਕਰੀਆਂ, ਅਸੀਂ ਉਹ ਗੁਣ ਲੈ ਲੈਂਦੇ ਹਾਂ। ਹੁਣ ਜਦੋਂ ਕੋਈ ਆਪਾਂ ਗੱਲ ਕਰਦੇ, ਆਪਾਂ ਕਹਿੰਦੇ ਸਾਨੂੰ ਸਮਝ ਨਹੀਂ ਆਈ, ਸੁਣਨੇ ਨਾਲ ਸਮਝ ਆਉਣ ਲੱਗ ਜਾਂਦੀ ਹੈ, ਜਿਹੜਾ ਉਹ ਵਾਲਾ ਸੁਣਨਾ ਹੈ। ਆਦੇ ਬਰੀਕੀ ਦੇ ਵਿੱਚ ਸਾਡੀ ਸੁਰਤ ਪਕੜ ਕਰਦੀ ਹੈ ਚੀਜ਼। ਇਹਦਾ ਮਤਲਬ ਅਸੀਂ ਇਹ ਲੈ ਸਕਦੇ ਹਾਂ। ਹੋਰ ਆਪਾਂ ਥੋੜ੍ਹਾ ਨਾ ਵੀ ਸਮੁੰਦਰ 'ਚ ਜਾ ਕੇ ਉਹਦਾ ਪਾ ਲੈਣਾ ਅਸਲੀ, ਉਹ ਨਹੀਂ ਹੈਗਾ। ਸੁਣਿਆ ਸੇਖ ਪੀਰ ਪਾਤਸ਼ਾਹ। ਸੇਖ ਹੁੰਦੇ ਆ ਜਿੱਦਾਂ ਵਿਦਵਾਨ ਲੋਕ। ਸੁਣਨ ਦੇ ਨਾਲ ਹੁਣ ਜਦੋਂ ਕੋਈ ਚੀਜ਼ ਆਪਾਂ ਸਿੱਖਿਆ ਸੁਣੀ, ਸੁਣੇ ਦੀ ਸਮਝ ਲੱਗਣੀ ਆ ਨਾ, ਜਿੱਦਾਂ ਵਿਦਵਾਨਾਂ ਨੂੰ ਵੀ ਸੁਣੇ ਦੀ ਸਮਝ ਲੱਗਦੀ ਆ, ਉੱਦਾਂ ਥੋੜ੍ਹਾ ਨਾ। ਪੀਰ ਹੁੰਦੇ ਆ ਜਿਵੇਂ ਰੂਹਾਨੀ ਚੀਜ਼, ਸਪਿਰਚੁਅਲ ਲੈਵਲ 'ਤੇ। ਪਾਤਸ਼ਾਹ ਮਤਲਬ ਬਾਦਸ਼ਾਹ, ਜਿੱਦਾਂ ਉਹਨਾਂ ਇਹ ਸਿਰਫ ਹੈਗੇ ਆ ਕਿ ਤੁਹਾਡੀਆਂ ਅਵਸਥਾਵਾਂ ਚੇਂਜ ਹੁੰਦੀਆਂ ਨੇ, ਜਿਵੇਂ ਉਹ ਲੋਕ ਨੇ। ਰੂਹਾਨੀਅਤ ਦਾ ਪਤਾ ਲੱਗਦਾ ਕਿ ਸਪਿਰਚੁਅਲਿਟੀ ਕੀ ਆ, ਅਤੇ ਵਿਦਵਾਨ ਤੁਸੀਂ ਬਣ ਜਾਂਦੇ ਆ ਸੁਣਨੇ ਨਾਲ। ਹੁਣ ਜਿਵੇਂ ਈਵਨ ਦੂਜੀ ਪੜ੍ਹਾਈ ਵੀ ਆ, ਜਿਵੇਂ ਹੁਣ ਕਲਾਸ 'ਚ ਕੋਈ ਬੱਚਾ ਆ, ਉਹ ਸੁਣੇ ਨਾ ਨਾ ਅਤੇ ਟੀਚਰ ਬੋਲ ਕੇ ਚਲੇ ਜਾਣਾ, ਉਹਨੇ ਕੀ ਪਕੜ ਕਰਨੀ, ਉਹਨੂੰ ਸਮਝ ਨਹੀਂ ਲੱਗਣੀ। ਇੱਕ ਹੈਗਾ ਉਹਦਾ ਧਿਆਨ ਹੋਰ ਪਾਸੇ ਆ, ਉਹ ਸੁਣ ਰਿਹਾ ਕੰਨਾਂ ਨਾਲ, ਜਿਹੜਾ ਆਂਟੀ ਕਹਿੰਦੇ ਕੰਨਾਂ ਨਾਲ ਸੁਣ ਰਿਹਾ। ਮੈਂ ਆਪ ਦੇਖਿਆ ਵਾ, ਮੈਂ ਕਹਿੰਦੀ ਹੁੰਦੀ ਸੀਗੀ ਵੀ ਮੈਂ ਭੁੱਲ ਜਾਂਦੀ ਹਾਂ, ਮੈਂ ਆਲਵੇਜ਼ ਇੱਦਾਂ ਹੀ ਅੱਜ ਤੱਕ ਕਿਹਾ ਵੀ ਮੇਰੇ ਯਾਦ ਨਹੀਂ ਰਹਿੰਦਾ, ਰਹਿੰਦਾ ਵੀ ਨਹੀਂ, ਹੈ ਨਾ। ਹੁਣ ਜਾ ਕੇ ਜਦੋਂ ਮੈਂ ਬਾਣੀ ਦਾ ਕੀਤਾ ਨਾ, ਹੁਣ ਮੈਨੂੰ ਪਤਾ ਲੱਗਿਆ ਵਾ ਜਿਹੜੀਆਂ ਚੀਜ਼ਾਂ 'ਚ ਮੇਰਾ ਇੰਟਰਸਟ ਆ ਮੈਨੂੰ ਉਹ ਯਾਦ ਰਹਿੰਦੀਆਂ ਨੇ, ਦੂਜੀਆਂ ਨਹੀਂ ਰਹਿੰਦੀਆਂ। ਕਿਉਂਕਿ ਮੈਨੂੰ ਜਦੋਂ ਕੋਈ ਗੱਲ ਦੱਸ ਰਿਹਾ ਹੁੰਦਾ ਸੀ ਨਾ ਵੀ ਸਾਡਾ ਅਗਲੇ ਵੀਕ ਲੰਗਰ ਆ ਤੁਸੀਂ ਆਇਓ, ਮੈਂ ਉਹਨੂੰ ਸੁਣਦੀ ਨਹੀਂ ਸੀ ਹੁੰਦੀ, ਹਾਂ ਵੀ ਕਹਿ ਦੇਣਾ, ਉਹਨੂੰ ਵੀ ਲੱਗਣਾ ਵੀ ਇਹਨੇ ਸੁਣ ਲਿਆ, ਕਿਉਂਕਿ ਮੇਰਾ ਇੰਟਰਸਟ ਪਹਿਲਾਂ ਹੀ ਨਹੀਂ ਗਾ ਵੀ ਮੈਂ ਜਾਣਾ ਇਹਨਾਂ ਦੇ, ਮੇਰਾ ਪਹਿਲਾਂ ਹੀ ਨਹੀਂ ਗਾ ਵੀ ਮੈਂ ਕਿਤੇ ਵੀ ਜਾਣਾ, ਮੇਰੇ ਉਹ ਕੱਟਿਆ ਹੋਇਆ ਮਨ 'ਚੋਂ, ਅਤੇ ਮੇਰੇ ਇਹ ਵੀ ਕੱਟਿਆ ਹੋਇਆ ਵੀ ਅਗਲਾ ਗੁੱਸੇ ਹੋਊ ਮੇਰੇ ਨਾਲ, ਮੈਂ ਉਹ ਸੁਣੀ ਨਹੀਂ ਰਹੀ, ਰਾਈਟ। ਜੇ ਹੁਣ ਮੈਂ ਦੇਖਿਆ ਜਦੋਂ ਹੁਣ ਮੇਰੇ ਨਾਲ ਕੋਈ ਗੁਰਬਾਣੀ ਦੀ ਵਿਚਾਰ ਦੀ ਗੱਲ ਜਾਂ ਕੁਛ ਕਰਦਾ, ਉੱਥੇ ਮੇਰਾ ਇੰਟਰਸਟ ਆ ਅਤੇ ਮੇਰੇ ਉਹ ਯਾਦ ਵੀ ਰਹਿੰਦਾ ਵਾ, ਅਤੇ ਉੱਥੇ ਮੈਂ ਘੰਟਾ ਘੰਟਾ ਖੜ੍ਹੀ ਵੀ ਰਹਿੰਦੀ ਹਾਂ ਉਹਨਾਂ ਕੋਲ, 2-2 ਘੰਟੇ ਵੀ। ਉਹ ਦੂਜੇ ਪਾਸੇ ਮੈਂ ਜਮ੍ਹਾਂ ਨਹੀਂ, ਕਿਉਂਕਿ ਮੇਰੇ ਅੰਦਰੋਂ ਮੇਰੀ ਖੁਰਾਕ ਨਹੀਂ ਉਹ। ਅਤੇ ਮੈਂ ਅੱਜ ਤੱਕ ਇਹੀ ਕਿਹਾ ਵੀ ਮੇਰੇ ਯਾਦ ਨਹੀਂ ਰਹਿੰਦਾ, ਵੀ ਮੈਂ ਅਸਲ 'ਚ ਮੈਂ ਸੁਣਦੀ ਨਹੀਂ ਸੀਗੀ। ਕੋਈ ਵੀ ਮੈਨੂੰ ਕੋਈ ਗੱਲ ਦੱਸਦਾ ਨਾ, ਹੁਣ ਤੁਹਾਡੇ 'ਚੋਂ ਵੀ ਕੋਈ ਆਪਦੀ ਘਰ ਦੀ ਗੱਲ ਦੱਸ ਦਿਓ ਮੈਨੂੰ, ਜਾਂ ਸੇਮ ਟਾਈਮ ਮੇਰੇ ਅੰਦਰ ਹੀ ਨਹੀਂ ਵੜਦੀ, ਉੱਤੋਂ ਉੱਤੋਂ ਮੈਂ ਹਾਂ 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 ਕਰ ਦੇਣਾ ਆ, ਅਗਲੇ ਨੂੰ ਲੱਗਦਾ ਵੀ ਇਹਨੇ ਬਹੁਤ ਅੰਡਰਸਟੈਂਡ ਕਰ ਲਿਆ ਸਾਨੂੰ, ਰਾਈਟ। ਪਰ ਮੇਰੇ ਅੰਦਰ ਮੈਂ ਵਾੜਨਾ ਹੀ ਨਹੀਂ ਉਹਨੂੰ। ਸੋ it means ਮੈਂ ਉਹਨੂੰ ਸੁਣਦੀ ਨਹੀਂ, ਕੰਨ ਤਾਂ ਸੁਣਦੇ ਆ ਨਾ ਉਹ ਕੀ ਗੱਲ ਕਰ ਰਿਹਾ, ਮੈਂ ਉਹਦਾ ਭਾਵ ਨਹੀਂ ਲੈ ਰਹੀ, ਉਹਦਾ ਅਸਰ ਨਹੀਂ ਲੈ ਰਹੀ ਮੈਂ ਇਹ ਚੀਜ਼।
ਜਾਣੀ ਕਿ ਅੰਦਰੋਂ ਮਨ ਕਬੂਲ ਨਹੀਂ ਕਰਦਾ ਉਹ ਚੀਜ਼ ਨੂੰ, ਜਿਹੜੀ ਨਹੀਂ ਆਪਣੇ ਕੰਨ ਸੁਣ ਵੀ ਲੈਂਦੇ ਨੇ, ਕੰਨ ਸੁਣ ਵੀ ਲੈਂਦੇ ਨੇ, ਅੰਦਰੋਂ ਨਹੀਂ ਸੁਣਦੇ।
ਹਾਂਜੀ ਹਾਂਜੀ ਹਾਂ, ਆਪਾਂ ਉਹ ਨਹੀਂ ਲੈਂਦੇ। ਹਾਂ, ਹੁਣ ਇੱਥੇ ਕਈ ਹੁੰਦੇ ਆ, ਜਿਵੇਂ ਹੁਣ ਆਹ ਗੱਲਾਂ ਇਹਨਾਂ ਨੇ ਕਬੂਲ ਨਹੀਂ ਕਰਨਾ, ਉਹਨਾਂ ਨੂੰ ਚੁਗਲੀਆਂ ਚਾਹੀਦੀਆਂ ਆ, ਉਹਨਾਂ ਨੂੰ ਗੱਲਾਂ ਹੋਰ ਚਾਹੀਦੀਆਂ, ਉਹਨਾਂ ਨੇ ਆਹ ਨਹੀਂ ਕਰਨੀਆਂ ਕਬੂਲ।
ਹਾਂ, ਹੁੰਦੀਆਂ ਨੇ ਫਿਰ ਉਹਨਾਂ ਤੋਂ।
ਹਾਂ, ਸੋ ਇਹ ਡਿਪੈਂਡ ਕਰਦਾ ਤੁਹਾਡਾ ਇੰਟਰਸਟ ਕੀ ਆ, ਉਹ ਹਿਸਾਬ ਨਾਲ ਅਸੀਂ ਗੱਲ ਸੁਣਦੇ ਹਾਂ। ਅਤੇ ਜਿਹੜਾ ਸੁਣਨਾ ਆ ਇਹ ਇੱਦਾਂ ਹੀ ਆ ਵੀ ਅੰਦਰ ਤੱਕ ਜਾਣੀ ਚੀਜ਼। ਕੰਨਾਂ ਨਾਲ ਤਾਂ ਮੈਂ ਸੁਣ ਲੈਂਦੀ ਸੀ, ਹੁਣ ਮੈਨੂੰ ਪਤਾ ਲੱਗਿਆ ਵੀ ਮੈਂ ਭੁੱਲਦੀ ਨਹੀਂ ਹੈਗੀ, ਮੈਂ ਸੁਣਦੀ ਹੋਈ ਨਹੀਂ, ਪਹਿਲਾ ਹੀ ਸਟੈਪ ਖਰਾਬ ਆ ਮੇਰਾ, ਜਾਂ ਹਜੇ ਵੀ ਇੱਦਾਂ ਹੀ ਆ ਮੇਰਾ। ਸੋ ਜਿਹੜਾ ਵੀ ਮੇਰੇ ਨਾਲ ਕੋਈ ਗੱਲ ਸ਼ੇਅਰ ਕਰਦਾ ਸੇਮ ਟਾਈਮ ਮੈਨੂੰ ਨਹੀਂ ਪਤਾ ਹੁੰਦਾ ਕੀ ਕੀਤੀ ਹੈ। ਸੁਣਿਆ ਸ਼ੇਖ ਪੀਰ ਪਾਤਸ਼ਾਹ, ਹਾਂਜੀ। ਉੱਦਾਂ ਹੁਣ ਦੇਖੋ ਸ਼ੇਖ ਜਿਹੜੇ ਉਹਨਾਂ ਵਿਦਵਾਨ ਬਣਨਾ ਤੁਸੀਂ, ਲਾਈਕ ਆਪਾਂ ਕਹਿੰਦੇ ਨਾ ਫਲਾਨੇ ਬਹੁਤ ਵਿਦਵਾਨ ਨੇ, ਉਹੀ ਕੀ ਆ, ਉਹਨਾਂ ਨੂੰ ਨੌਲੇਜ ਆ, ਗਿਆਨ ਆ, ਗਿਆਨ ਆ ਜਾਂਦਾ ਸੁਣਨੇ ਨਾਲ। ਪੀਰ ਰੂਹਾਨੀਅਤ, ਰੂਹਾਨੀਅਤ ਸਮਝਦੇ ਆ? ਇੱਕ ਹੈਗਾ ਧਰਮ, ਇੱਕ ਰੂਹਾਨੀ ਚੀਜ਼ ਹੁੰਦੀ ਆ। ਧਰਮ ਕੀ ਆ? ਆਪਾਂ ਗੁਰਦੁਆਰੇ ਆ ਗਏ, ਅੰਮ੍ਰਿਤ ਛਕ ਲਿਆ, ਪਾਠ ਪੂਜਾ ਕਰ ਲਈ, ਅਖੰਡ ਪਾਠ ਸਾਹਿਬ ਕਰ ਲਿਆ, ਲੰਗਰ ਕਰ ਲਿਆ, ਇਹ ਧਰਮ 'ਚ ਆਉਂਦੀਆਂ ਨੇ ਚੀਜ਼ਾਂ। ਜਾਂ ਹਿੰਦੂਆਂ ਦੇ ਕੀ ਆ ਵੀ ਮੂਰਤੀ ਪੂਜਾ ਕਰ ਲਈ, ਜੋ ਵੀ ਉਹ ਕਰਦੇ ਆ, ਇਹ ਧਰਮ ਆ। ਧਰਮ ਅਲੱਗ ਹੁੰਦਾ, ਸਪਿਰਚੁਅਲਿਟੀ ਅਲੱਗ ਹੁੰਦੀ ਆ, ਉਹ ਰੂਹਾਨੀਅਤ ਆ। ਧਰਮ ਸਾਨੂੰ ਕਹਿੰਦਾ ਤੁਸੀਂ ਉੱਥੇ ਪਹੁੰਚਣਾ, ਪਰ ਅਸੀਂ ਧਰਮ 'ਚ ਹੀ ਫਸੇ ਆ ਸਾਰੇ ਜਾਣੇ, ਉੱਧਰ ਨੂੰ ਕੋਈ ਨਹੀਂ ਜਾ ਰਿਹਾ।
ਪਰਮਾਤਮਾ ਦਾ ਰਾਹ ਰੂਹਾਨੀਅਤ ਦਾ ਰਾਹ ਆ, ਧਰਮ ਤੋਂ ਦਾ ਆਈਡੀਆ ਲੈ ਕੇ ਉਧਰ ਨੂੰ ਜਾਣਾ। ਪਰ ਜਦੋਂ ਆਪਾਂ ਸਾਰੇ ਇਹਨੂੰ ਮਹਾਰਾਜ ਨੇ ਕਰਮ ਕਾਂਡ ਲਿਖਿਆ, ਜੋ ਚੀਜ਼ਾਂ ਅਸੀਂ ਕਰਦੇ ਹਾਂ।
ਹਾਂਜੀ, ਕਰਮ ਕਾਂਡ।
ਕਰਮ ਕਾਂਡ ਹੈ ਇਹ, ਐਂਡ ਤੇ ਆ ਕੇ ਕਰ ਇਹਨੇ ਤੋਂ ਅਸੀਂ ਬਣ ਕੇ ਸ਼ੇਪ ਲੈ ਕੇ ਉਧਰ ਨੂੰ ਜਾਣਾ ਸੀ। ਪਰ ਆਪਾਂ ਉਹ ਕਰਦੇ ਹੋਏ ਆਪਾਂ ਮਨ 'ਚ ਇੰਨੀ ਤਸੱਲੀ ਹੋ ਜਾਂਦੀ ਆ ਵੀ ਮੈਂ ਪੰਜ ਬਾਣੀਆਂ ਕਰ ਲਈਆਂ, ਦਸਵੰਧ ਕੱਢ ਲਿਆ, ਦਾਨ ਕਰ ਲਿਆ, ਕਰ ਲਿਆ, ਵੀ ਮੈਂ ਠੀਕ ਹਾਂ। ਇੰਨੇ ਅਸੀਂ ਸੈਟਿਸਫਾਈ ਹੋਏ ਪਏ ਹਾਂ ਉਸ ਲਾਈਫ 'ਚ। ਉਹ ਜਿਹੜੀ ਸੈਟਿਸਫੈਕਸ਼ਨ ਆ, ਉਹ ਸਾਨੂੰ ਉਧਰ ਨੂੰ ਜਾਣ ਨਹੀਂ ਦਿੰਦੀ, ਅਸੀਂ ਰਾਹ ਨਹੀਂ ਖੋਜਦੇ। ਇੱਥੇ ਉਹ ਚੀਜ਼ ਹੋ ਜਾਂਦੀ ਆ। ਪੀਰ ਉਹ ਹੁੰਦੇ ਆ ਜਿਹੜੇ ਉਧਰ ਨੂੰ ਚਲ ਜਾਂਦੇ ਆ। ਪਾਤਸ਼ਾਹ ਤੇ ਬਾਦਸ਼ਾਹ ਹੁੰਦਾ, ਮਤਲਬ ਕਿ ਬਾਦਸ਼ਾਹਾਂ ਵਾਂਗੂ। ਜਿਹੜਾ ਰਾਜਾ ਹੁੰਦਾ, ਉਹਦਾ ਕੀ ਮਤਲਬ ਹੁੰਦਾ? ਬਾਦਸ਼ਾਹ ਰਾਜਾ ਹੀ ਹੁੰਦਾ। ਰਾਜਾ ਕੀ ਹੁੰਦਾ?
ਵੀ ਉਹਦੇ ਕੋਲ ਧਨ ਜ਼ਿਆਦਾ ਹੁੰਦਾ।
ਉਹਦੇ ਕੰਟਰੋਲ 'ਚ ਸਾਰਾ ਕੁਛ ਜਿਹੜਾ ਚੱਲਦਾ।
ਉਹਦੇ ਕੰਟਰੋਲ 'ਚ ਹੁੰਦਾ। ਹੋਰ ਰਾਜਾ ਕੀ ਹੈ?
ਰਾਜ ਵਿੱਚ।
ਉਹਦਾ ਹੁਕਮ ਚੱਲਦਾ ਜੀ।
ਹੁਕਮ ਚੱਲਦਾ। ਰਾਜੇ ਦਾ ਅਰਥ ਸੀਗਾ ਵੀ ਰੱਜਿਆ ਹੋਇਆ। ਪਹਿਲਾਂ ਰਾਜੇ ਇਹਨਾਂ ਨੂੰ ਨਹੀਂ ਸੀ ਕਹਿੰਦੇ ਹੁੰਦੇ। ਰਾਜੇ ਦਾ ਮਤਲਬ ਆ ਰੱਜਿਆ ਹੋਇਆ, ਕੋਈ ਤ੍ਰਿਸ਼ਨਾ ਨਹੀਂ, ਕੁਛ ਨਹੀਂ, ਅੰਦਰੋਂ ਰੱਜਿਆ ਮਨ, ਉਹ ਰਾਜੇ ਹੁੰਦੇ ਸੀ। ਬਾਅਦ ਚ ਦੂਜਿਆਂ ਨੂੰ ਰਾਜੇ। ਇੱਥੇ ਫਿਰ ਬਾਦਸ਼ਾਹ, ਇੱਥੇ ਪਾਤਸ਼ਾਹ ਰਾਜਾ ਲਾ ਲਓ, ਜਿਹੜਾ ਰੱਜ ਗਿਆ ਆ, ਲੋੜ ਹੀ ਨਹੀਂ ਕਿਸੇ ਚੀਜ਼ ਦੀ। ਇੱਧਰੋਂ ਸੈਟੀਸਫਾਈ ਹੋਇਆ, ਰੱਜਿਆ ਸੁਣਨੇ ਨਾਲ, ਫਿਰ ਉਹ ਆਹ ਚੀਜ਼ਾਂ ਆ ਜਾਂਦੀਆਂ। ਸੁਣੈ ਅੰਧੇ ਪਾਵੈ ਰਾਹ। ਹੁਣ ਆਹ ਦੇਖੋ, ਜਿਹੜਾ ਮੈਂ ਕਹੀ ਸੀ ਨਾ ਇਸ਼ਾਰਾ ਸਮਝੋ। ਹੁਣ ਦੇਖੋ ਇੱਥੇ ਅੰਧੇ ਆ। ਹੁਣ ਆਪਾਂ ਕਹਿੰਦੇ ਆ ਵੀ ਅੰਨਿਆਂ ਨੂੰ ਰਾਹ ਮਿਲ ਜਾਂਦਾ, ਅੰਨਿਆਂ ਨੂੰ ਰਾਹ ਪਾ ਦਿੰਦਾ। ਆਪਾਂ ਇਹਦੇ ਅਰਥ, ਅੱਖਰੀ ਅਰਥ ਤਾਂ ਇਹ ਕਰਾਂਗੇ ਨਾ। ਹੁਣ ਆਮ ਦੇਖੋ ਵੀ ਦੁਨੀਆ 'ਚ ਕਿੰਨੇ ਕੁ ਲੋਕ ਆ ਜਿਨ੍ਹਾਂ ਨੂੰ ਦੀਂਹਦਾ ਨੀਗਾ, ਬਹੁਤ ਘੱਟ ਆ ਗਿਣਤੀ। ਵੀ ਉਹ ਜੇ ਇਹਦੇ ਅੱਖਰੀ ਅਰਥ ਵੱਲ ਹੀ ਜਾਣਾ ਹੋਵੇ ਵੀ ਉਹ ਅੰਨਿਆਂ ਨੂੰ ਰਾਹ ਪਾਉਂਦਾ, ਵੀ ਅੰਨੇ ਵੀ ਰਾਹ ਤੁਰ ਜਾਂਦੇ ਆ, ਇਹ ਹੈ ਇਹਦਾ ਅਰਥ
ਬਾਣੀ ਦੀ ਸ਼ਕਤੀ ਨਾਲ।
ਨਾ। ਇੱਥੇ ਤੱਤ ਲਾਓ ਨਾ ਫਿਰ। ਹੁਣ ਇਹ ਤਾਂ ਪ੍ਰੈਕਟੀਕਲ ਚੱਲਦੀ ਨਹੀਂ ਗੱਲ, ਤਾਂ ਹੀ ਤਾਂ ਫਿਰ ਉਹ ਤਰਕ ਵਾਲੇ ਉੱਧਰ ਵੜ ਜਾਂਦੇ ਆ ਜਾ ਕੇ। ਬਾਣੀ ਦੀ ਸ਼ਕਤੀ ਨਾਲ ਆਪਾਂ ਕਹਤਾ ਵੀ ਉਹ ਅੱਖਾਂ ਉਹਨੂੰ ਦਿਖ ਜੂਗਾ, ਚਲੇ ਜਾਊਗਾ। ਇੱਥੇ ਦਾ ਅਰਥ ਤੁਸੀਂ ਦੱਸੋ ਹੁਣ ਮੈਨੂੰ, ਇਹਦਾ ਇਹ ਇਸ਼ਾਰਾ ਕਿੱਧਰ ਹੋ ਰਿਹਾ? ਅੰਧੇ ਪਾਵੇ ਰਾਹ ਦਾ ਇਹਦਾ ਅਰਥ ਕਿੱਧਰ ਜਾ ਰਿਹਾ ਵਾ?
ਉਹ ਵੀ ਜਿਹੜੇ ਪੁੱਤ ਉਲਝੇ ਫਿਰਦੇ ਨੇ ਧਨ ਮਾਇਆ ਚ, ਫਿਰ ਪਰਮਾਤਮਾ ਦੇ ਅੰਦਰ ਉਹਦੇ ਵਾਸਾ ਹੁੰਦਾ, ਉਹ ਫਿਰ ਸਹੀ ਹੋ ਜਾਂਦੇ ਆ।
ਨਹੀਂ, ਇੱਥੇ ਅਰਥ ਕੀ ਨਿਕਲ ਰਿਹਾ ਇਹਦਾ ਦੱਸੋ।
ਫਿਰ ਉੱਥੇ ਸੰਜਾਖੇ ਬਣ ਗਏ ਪੁੱਤ ਉਹ ਅੰਨ੍ਹੇ ਤੋਂ।
ਅੰਨੇ ਪਾਵੇ ਰਾਹ, ਇੱਥੇ ਕਿਹੜੀ ਗੱਲ ਹੋ ਰਹੀ ਹੈ? ਮੈਂ ਗਾਂਹ ਨਹੀਂ ਜਾਣਾ ਹੈਗਾ। ਹੈਂ?
ਬੇਸਮਝ ਜਿੱਦਾਂ।
ਅੰਨੇ ਕਿਹੜੀ ਚੀਜ਼ 'ਚ ਅੰਨੇ ਆ ਆਪਾਂ? ਓਕੇ, ਦੇਖੋ, ਜੇ ਹੁਣ ਆਪਣੇ ਕੋਈ ਹੁੰਦਾ ਨਾ ਕੋਈ ਵੀ ਹੁੰਦਾ ਹੈ, ਬੱਚਾ ਆ, ਮੋਸਟਲੀ ਆਪਾਂ ਕਹਿੰਦੇ ਆ ਵੀ ਆਪਾਂ ਲੈਸੇ ਆਪਾਂ ਕਿਸੇ ਨੂੰ ਨਿਆਣੇ ਨੂੰ ਕਿਹਾ ਵੀ ਤੂੰ ਆਹ ਚੀਜ਼ ਲਿਆ ਕੇ ਦੇ ਮੈਨੂੰ ਉੱਥੋਂ ਚੱਕ ਕੇ, ਰਸੋਈ 'ਚ ਫਲਾਣੀ ਚੀਜ਼ ਲਿਆ ਦੇ, ਤੇ ਉੱਥੇ ਗਿਆ ਤਾਂ ਉਹਨੂੰ ਲੱਭੀ ਨਹੀਂ, ਤੇ ਆਪਾਂ ਕਹਿੰਦੇ ਅੰਨੀ ਆ, ਤੈਨੂੰ ਦਿੰਦਾ ਨਹੀਂ, ਹੱਥ ਪਈ ਆ। ਉਹ ਸੱਚੀ ਥੋੜ੍ਹਾ ਨਾ ਅੰਨੀ ਹੁੰਦੀ ਆ। ਉਹਦਾ ਮਤਲਬ ਕੀ ਆ ਉੱਥੇ?
ਫਿਰ ਕਹਿੰਦੇ ਅੰਨਾ ਬੋਲਾ।
ਜਿਨ੍ਹਾਂ ਨੂੰ ਕੁਛ ਸਮਝ ਨਹੀਂ।
ਇਗਨੋਰ ਕਰਨਾ, ਇਗਨੋਰ ਕਰੀ ਜਾਂਦਾ ਤੂੰ ਦੇਖ ਕੇ ਨਹੀਂ ਲਿਆ।
ਹੈਂ? ਹਾਂ ਹਾਂ, ਇਗਨੋਰ ਕੀਤਾ, ਦੇਖਿਆ ਨੀਗਾ।
ਦੇਖਿਆ
ਉਹ ਤੋਂ ਧਿਆਨ ਤੋਂ ਅੰਨਾ ਆ, ਕਹਿੰਦੇ ਧਿਆਨ ਤੋਂ ਅੰਨਾ। ਹੁਣ ਇੱਥੇ ਕਿਹੜਾ ਅੰਨਾ ਆ? ਅੰਨੇ ਬਾਵੇ ਰਾਹ, ਕਿਹੜੇ ਅੰਨੇ ਬਾਵੇ ਰਾਹ ਹੋਊਗਾ? ਤੇ ਬਹੁਤ ਸੌਖਾ ਆ, ਸਿੱਧੀ।
ਸਮਝ ਨਹੀਂ ਹੈਗੀ
ਸਿੱਧੀ ਆ, ਸਿੱਧੀ ਜੀ ਗੱਲ ਆ।
ਜਿਹੜੇ ਬਾਣੀ ਨਾਲ ਨਹੀਂ ਜੁੜੇ,
ਹੈਂ?
ਜਿਹੜੀ ਸਾਡੀ ਬਾਣੀ ਦਾ ਅਸਲ ਮਤਲਬ ਜਿਹੜਾ ਸਾਨੂੰ ਨਹੀਂ ਪਤਾ ਉਹ ਜਾਂ ਮਤਲਬ ਕਿ ਉੱਧਰ ਜਾਣੀ ਸੀ।
ਨਹੀਂ ਨਹੀਂ, ਔਖੀਆਂ ਚੀਜ਼ਾਂ 'ਚ ਨਾ ਜਾਓ, ਸਿੰਪਲ 'ਚ ਜਾਓ। ਆਪਾਂ ਇਹੀ ਪ੍ਰੋਬਲਮ ਆ, ਅਸੀਂ ਔਖੀ ਚੀਜ਼ 'ਚ ਚਲੇ ਜਾਂਦੇ ਹਾਂ, ਸਾਨੂੰ ਅਰਥ ਨਹੀਂ ਆਉਂਦੇ ਫਿਰ।
ਜਿਵੇਂ
ਜੇ ਭਾਵੇਂ ਤੁਸੀਂ ਮਤਲਬ ਜੇ ਅਸੀਂ ਸੁਣਦੇ ਹਾਂ ਧਿਆਨ ਨਾਲ, ਜਿੱਦਾਂ ਅੰਧੇ ਨੂੰ ਸੋਟੀ ਕਹਿੰਦੇ ਸਹਾਰੇ ਨਾਲ ਉਹ ਰਸਤਾ ਲੱਭ ਲੈਂਦਾ, ਉਸ ਤਰੀਕੇ ਨਾਲ ਜਦੋਂ ਫਿਰ ਸਾਨੂੰ ਆਪਾਂ ਸੁਣਦੇ ਹਾਂ, ਸਮਝ ਆਉਂਦੀ ਆ, ਫਿਰ ਆਪਾਂ ਉਸ
ਹਾਂ, ਨਹੀਂ, ਆਪਾਂ ਇਹ ਦੱਸੋ, ਆਪਾਂ ਅੰਨੇ ਕਿਵੇਂ ਆ? ਇਹ ਦੱਸੋ, ਆਪਾਂ ਅੰਨੇ ਕਿਵੇਂ?
ਸਮਝ ਤੌਰ ਤੇ ਆਪਣੇ
ਜਿੰਨਾ ਚਿਰ ਗਿਆਨ ਨਹੀਂ ਹੈਗਾ ਤਾਂ ਨਹੀਂ ਆ।
ਆਹ ਦੇਖੋ, ਉਹ ਨਿਕਲੀ ਗੱਲ।
ਆਪਾਂ ਅੰਨੇ ਆ। ਹਾਂਜੀ, ਗਿਆਨ ਨਹੀਂ ਹੈ, ਨਹੀਂ ਆ।
ਜਿੰਨਾ ਚਿਰ ਸਾਨੂੰ ਗਿਆਨ ਨੀ ਗਾ, ਅਸੀਂ ਅੰਨੇ ਆ। ਗਿਆਨ ਵੱਲੋਂ ਉਹ ਅੰਨੇ ਆ ਇਹ।
ਅਸੀਂ ਇਗਨੋਰ ਕਰੀ ਜਾਂਦੇ ਸਭ ਕੁਛ।
ਹੁਣ ਜਿਵੇਂ ਉਹ ਕੁੜੀ ਨੂੰ ਕਿਹਾ ਨਾ ਉਹ ਚੀਜ਼ ਚੱਕ ਲਿਆ, ਉਹਨੂੰ ਗਿਆਨ ਹੀ ਨਹੀਂ ਗਾ ਵੀ ਕਿਹੜੇ ਖਾਨੇ 'ਚ ਕਿਹੜੀ ਚੀਜ਼ ਪਈ ਆ। ਗਿਆਨ ਨਹੀਂ ਗਾ। ਜਿਹੜਾ ਰਸੋਈ 'ਚ ਰੋਜ਼ ਕੰਮ ਕਰਦਾ, ਉਹਨੂੰ ਪਤਾ, ਉਹਨੇ ਝੱਟ ਉੱਥੋਂ ਚੱਕ ਲਿਆਉਣੀ ਆ, ਹਨਾ? ਹੁਣ ਇਹ ਅੰਨੇ ਬਿਨਾਂ ਗਿਆਨ ਤੋਂ ਆ। ਇੱਥੇ ਦਾ ਅਰਥ ਕੀ ਨਿਕਲੂਗਾ ਫਿਰ? ਅੰਨੇ ਪਾਵੇ ਰਾਹ ਕੀ ਹੋ ਜਾਂਦਾ ਵਾ?
ਜੇ
ਜਿਹਨੂੰ ਜਦੋਂ ਗਿਆਨ
ਗਿਆਨ ਹੀ ਮਿਲ ਜਾਂਦਾ।
ਅਸੀਂ ਚੰਗੀ ਤਰ੍ਹਾਂ ਸੁਣਦੇ ਹਾਂ ਤਾਂ ਅਸੀਂ ਸਾਨੂੰ ਵੀ ਅੰਨਿਆਂ ਨੂੰ ਵੀ ਸਜਾਗਤ ਕਰਦਾ ਇਹਦਾ
ਨਹੀਂ, ਅੰਨਿਆਂ ਨੂੰ ਸਜਾ ਕੇ ਉਵੇਂ ਨਹੀਂ ਕਰਦਾ ਉਹ। ਉਹ ਤਾਂ ਆਪਰੇਸ਼ਨ ਕਰਾਉਣਾ ਪੈਂਦਾ ਆ ਜਾਂ ਕਦੇ ਉਹ
ਨਹੀਂ, ਉਹ ਦੂਜੇ ਤਰੀਕੇ ਨਾਲ ਕਹਿੰਦੇ ਵੀ ਸਮਝ ਆ
ਨਹੀਂ, ਜੇ ਸੁਣਨ ਵਾਲੇ
ਸਮਝ ਆ ਜਾਂਦੀ ਆ।
ਜਾਂਦੀ ਆ।
ਸਮਝ ਆਉਣ ਵਾਲੇ, ਸਮਝ ਕੇ, ਸੁਣ ਕੇ ਸਮਝ ਆਉਂਦੀ।
ਹਾਂਜੀ, ਸਮਝ ਆ ਜਾਂਦੀ ਆ, ਗਿਆਨ ਆ ਜਾਂਦਾ, ਚੀਜ਼ ਨੂੰ ਬੁੱਝ ਲੈਂਦੇ ਆ।
ਹਾਂ।
ਉਹ ਸਨਮੁਖ ਹੋ ਜਾਂਦਾ ਫਿਰ।
ਹੁਣ ਜਿਵੇਂ ਤੁਹਾਨੂੰ ਆ ਇੰਨੀ ਕੁ ਲਾਈਨ ਲੱਭਣ ਨੂੰ ਕਿੰਨਾ ਚਿਰ ਲੱਗ ਗਿਆ, it means ਸੁਣਨ ਦੀ ਸ਼ਕਤੀ ਹੈ ਨਹੀਂ ਕਿਸੇ ਕੋਲ ਵੀ। ਉਹ ਤਾਂ ਸਕਿੰਟ 'ਚ ਆਉਣੀ ਸੀ ਆਹ ਗੱਲ। ਆਹ ਲਾਈਨ ਦਾ ਜੇ ਅਰਥ ਨਹੀਂ ਆਇਆ, it means ਸੁਣਨਾ ਹਜੇ ਨਹੀਂ ਆਉਂਦਾ, ਕਿਉਂਕਿ ਆਹ ਸਭ ਤੋਂ ਸਿੰਪਲ ਗੱਲ ਆ ਬੁੱਝਣ ਵਾਲੀ।
ਸੁਣਨਾ।
ਅੰਨੇ ਬਾਵੇ ਰਾਹ। ਇਹ ਦੂਜਾ ਨਹੀਂ ਗਾ ਵੀ ਜਿਹੜਾ ਸੱਚੀ ਮੁੱਚੀ ਨਹੀਂ ਦਿੰਦਾ, ਉਹ ਉਹਨਾਂ ਨੂੰ ਸ਼ਕਤੀ ਆ ਕੇ ਉਹ ਤੁਰ ਪੈਂਦੇ ਨੇ, ਤੁਰ ਵੀ ਪੈਂਦੇ ਹੋਊਗੇ, ਪਤਾ ਨਹੀਂ ਮੈਨੂੰ, ਪਰ
ਇਹ ਤੁਕ ਵੀ ਆਉਂਦੀ, ਅੰਨੀ ਇਹ ਨਾ ਆਖਣ ਜਿਨ ਮੁਖ ਨਾਹੀ ਲੋਇਨ।
ਹਾਂਜੀ।
ਹਾਂ, ਆ ਮੈਂ ਦੂਜੀ ਉਹ ਚ ਕਿਹਾ ਵਾ ਅੰਨੇ, ਦੁਬਾਰਾ ਬੋਲਿਓ।
ਹਾਂ, ਇਹ ਕਿਹਾ ਵਾ। ਇਹ ਦੂਜੀ ਤੁਕ ਹੋਰ ਇਹਦੇ ਉਹਦਾ ਅਰਥ ਇਹੀ ਨਿਕਲਣਾ ਵੀ ਉਹ ਨਹੀਂ,
ਹਾਂ ਹਾਂ, ਉਹ ਹੈ, ਉਹ ਮਹਾਰਾਜ ਨੇ ਦੱਸਿਆ ਵੀ ਅੰਨੇ ਉਹ ਨਹੀਂ ਹੈਗੇ ਜਿਨ੍ਹਾਂ ਨੂੰ ਅੱਖਾਂ ਨਹੀਂ ਗੀਆਂ, ਅੰਨੇ ਉਹ ਨੇ ਜਿਨ੍ਹਾਂ ਨੂੰ ਗਿਆਨ ਨਹੀਂ ਗਾ।
ਉਹ ਨਹੀਂ ਜਿਨ੍ਹਾਂ ਦੀਆਂ ਅੱਖਾਂ ਨਹੀਂ ਹੈਗੀਆਂ ਸਰੀਰ ਤੇ, ਅੰਨੇ ਉਹ ਜਿਨ੍ਹਾਂ ਨੂੰ ਅੰਦਰੋਂ ਗਿਆਨ ਨਹੀਂ ਹੈਗਾ। ਉਹ ਦੂਜੀ ਤੁਕ ਦਾ ਅਰਥ ਇਹ ਨਿਕਲਣਾ ਵੀ ਉਹ ਅੰਨੇ ਆ।
ਹਾਂਜੀ, ਉਹ
ਹੁਣ ਜਿਵੇਂ ਪਰਮਿੰਦਰ ਨੇ ਕੱਢਿਆ ਨਾ ਪਹਿਲਾਂ, ਬਾਦਸ਼ਾਹ ਹੁੰਦਾ ਦੁਨੀਆ ਦਾ, ਜਿਵੇਂ ਤੁਸੀਂ ਦੱਸਿਆ ਵੀ ਉਹ ਆਹ ਕੰਮ ਕਰਦਾ। ਪਾਤਸ਼ਾਹ ਆ ਗਿਆ ਰੂਹਾਨੀਅਤ ਤੌਰ ਤੇ।
ਹਾਂ,
ਇਹ ਵੀ ਪਾਤਸ਼ਾਹ ਰੂਹਾਨੀਅਤ ਤੌਰ ਤੇ ਆਊਗਾ, ਬਾਦਸ਼ਾਹ ਸੰਸਾਰੀ ਤੌਰ ਤੇ ਆ।
ਇਹਦੇ 'ਚ ਇਹ ਫਰਕ ਰਹਿ ਗਿਆ ਹੈਗਾ।
ਸੋ
ਤੇ ਹੁਣ ਅੰਧੇ ਦਾ ਵੀ ਇਸ ਤਰ੍ਹਾਂ ਹੀ, ਜਿਹੜੇ ਅਗਿਆਨ ਤੋਂ ਹੀਣੇ ਆ, ਅਗਿਆਨੀ ਆ, ਉਹ ਅੰਨੇ ਆ, ਤੇ ਜਿਹੜੇ ਗਿਆਨ ਵਾਲੇ ਆ ਉਹਨਾਂ ਨੂੰ ਦਿਸਦਾ ਸਾਰਾ ਕੁਝ ਪਰਮਾਤਮਾ ਦਾ ਰਸਤਾ।
ਅੰਨਾ ਦਾ ਮਤਲਬ ਇੱਥੇ ਉਹ ਆਉਂਦਾ ਨਾ ਵੀ ਜਦੋਂ ਤੁਸੀਂ ਕੋਈ ਕੰਮ ਸਹੀ ਤਰੀਕੇ ਨਾਲ, ਹੁਣ ਜਿਹੜਾ ਅੰਨੇ ਦਾ ਕੀ ਆ ਵੀ ਸਹੀ ਤਰੀਕੇ ਨਾਲ ਤੁਰ ਨਹੀਂ ਸਕਦਾ ਬਿਨਾਂ ਸਹਾਰੇ ਤੋਂ, ਹੈ ਨਾ?
ਹਾਂ
ਸਹੀ ਤਰੀਕੇ ਨਾਲ ਉਹ ਜਿਹੜਾ ਕਹਿੰਦੇ ਨਾ ਪ੍ਰਕਾਸ਼ ਹੋ ਗਿਆ, ਤੁਸੀਂ ਗੱਲ ਕਰਦੇ ਸੀ, ਹੁਣ ਅੰਨੇ ਨੂੰ ਦਿਖਣ ਲੱਗ ਜਾਵੇ ਉਹਦੇ ਲਈ ਉਹ ਪ੍ਰਕਾਸ਼ ਆ।
ਹਾਂ
ਹੁਣ ਉਹ ਆਪਰੇਸ਼ਨ ਕਰਾ ਲਵੇ, ਉਹਨੇ ਕਹਿਣਾ ਪ੍ਰਕਾਸ਼ ਹੋ ਗਿਆ, ਮੈਨੂੰ ਸਾਰਾ ਕੁਝ ਦਿਖਣ ਲੱਗ ਗਿਆ, ਮਤਲਬ ਸਾਫ਼-ਸਾਫ਼ ਦਿਖਣ ਲੱਗ ਗਿਆ। ਅੱਗੇ ਉਹਨੂੰ ਪਤਾ ਸੀ ਵੀ ਇੱਥੇ ਆਹ ਕੰਧ ਹੈ, ਇੱਥੇ ਐਂ ਕਰਕੇ ਜਾਂਦਾ ਸੀ, ਹੈ ਨਾ? ਹੁਣ ਜਦੋਂ ਗਿਆਨ ਆਉਣਾ ਆ ਉਦੋਂ ਤੁਹਾਨੂੰ ਪ੍ਰਕਾਸ਼ ਹੋ ਜਾਣਾ ਆ। ਤੁਹਾਨੂੰ ਪਹਿਲਾਂ ਹੁਣ ਆਪਾਂ ਸੁਣਦੇ ਹਾਂ ਵੀ ਆਹ ਫਲਾਨੀ ਚੀਜ਼ ਮਾਇਆ ਆ, ਆਹ ਫਲਾਨਾ ਆਹ ਆ, ਝੂਠ ਆ, ਸੱਚ ਆ, ਦੁਨੀਆਂਦਾਰੀ ਆਏਂ ਆ, ਫਲਾਣ, ਸੁਣ ਕੇ ਸਾਨੂੰ ਕਨਫਿਊਜ਼ਨ ਹੋਈ ਹੋਈ ਆ, ਸਾਨੂੰ ਪੱਕਾ ਨਹੀਂ ਪਤਾ ਵੀ ਇਹ ਹੈਗੀ ਵੀ ਆ। ਸੁਣ ਕੇ ਵਿਚਾਰਾਂ ਮੰਨ ਰਹੇ ਹਾਂ ਵੀ ਹਾਂ ਦੁਨੀਆ ਸੁਪਨਾ ਆ, ਝੂਠ ਆ, ਪਰ ਸਾਨੂੰ ਦਿਖ ਨਹੀਂ ਰਿਹਾ, ਫੀਲ ਨਹੀਂ ਹੁੰਦਾ।
ਹਾਂ
ਪਰਮਾਤਮਾ ਹਾਜ਼ਰਾ ਹਜ਼ੂਰਾ ਸਾਨੂੰ ਨਹੀਂ ਦਿਖਦਾ, ਹਰ ਇੱਕ ਦੇ ਵਿੱਚ ਆ, ਉਹ ਸਾਨੂੰ ਨਹੀਂ ਦਿਖਦਾ। ਜਿੱਦਣ ਗਿਆਨ ਆਉਣਾ ਆ ਤੁਹਾਨੂੰ ਸੱਚੀ ਦਿਖ ਜਾਣਾ, ਤੁਹਾਨੂੰ ਭਾਸ ਜਾਣੀ ਆ ਚੀਜ਼ ਉਹਨੂੰ। ਫਿਰ ਉਹ ਜਿਵੇਂ ਉਹ ਅੰਨੇ ਦਾ ਆਪਰੇਸ਼ਨ ਕਰਦੇ ਉਹਨੂੰ ਚਾਨਣਾ ਹੋ ਗਿਆ ਨਾ, ਇੱਦਾਂ ਹੀ ਗਿਆਨ ਹੋਵੇ ਤਾਂ ਤੁਹਾਨੂੰ ਚਾਨਣਾ ਹੋ ਜਾਣਾ ਅਤੇ ਤੁਹਾਨੂੰ ਸਾਰੀ ਚੀਜ਼ ਸਹੀ ਸਹੀ ਦਿਖਣੀ ਆ, ਲੱਗਣਾ ਵੀ ਹਰ ਇੱਕ ਚੀਜ਼ ਫਿਰ ਮਹਾਰਾਜ ਦੀ ਜੋ ਲਿਖੀ ਹੋਈ ਆ ਬਾਣੀ 'ਚ ਉਹ 'ਤੇ ਲੱਗੀ ਜਾਣਾ ਵੀ ਹਾਂ ਆਹ ਵੀ ਸਹੀ ਆ, ਆਹ ਵੀ ਸਹੀ ਆ, ਆਹ ਵੀ ਸਹੀ ਆ, ਕਿਉਂਕਿ ਤੁਹਾਨੂੰ ਨਾਲ ਹੁੰਦੇ ਅੰਦਰ ਹੀ ਅੰਦਰ ਤੁਹਾਨੂੰ ਉਹ ਐਵਰੀਥਿੰਗ ਲਾਈਨ ਦੇ ਵਿੱਚ ਐਨ ਦਿਖ ਜਾਣਾ ਆ।
ਹਮ,
ਉੱਥੇ ਡਾਊਟ ਮੁੱਕ ਜਾਂਦੇ।
ਡਾਊਟ ਮੁੱਕ ਜਾਂਦਾ, ਉੱਥੇ ਸਵਾਲ ਮੁੱਕ ਜਾਂਦੇ ਆ, ਉੱਥੇ ਕਿਸੇ ਨੇ ਕੋਈ ਸਵਾਲ ਨਹੀਂ ਹੈ ਰਹਿਣਾ, ਕਿਉਂਕਿ ਤੁਹਾਨੂੰ ਦਿਖ ਗਈ ਚੀਜ਼। ਹੁਣ ਜਿਵੇਂ ਹੁਣ ਸਮਝ ਲਓ ਮੇਰੀਆਂ ਜੇ ਨਾ ਦੀਂਦਾ ਹੋਵੇ, ਮੈਂ ਪੁੱਛੂੰ ਤੁਹਾਨੂੰ ਬਈ ਤੂੰ ਅੱਜ ਕਿਹੜੇ ਰੰਗ ਦਾ ਸੂਟ ਪਾਇਆ, ਮੈਨੂੰ ਨਹੀਂ ਦੀਂਦਾ। ਜੇ ਹੁਣ ਮੇਰੀ ਅੱਖਾਂ ਖੁੱਲ੍ਹੀਆਂ ਮੈਨੂੰ ਦੀਂਦਾ, ਮੈਂ ਇਹਨੂੰ ਪੁੱਛੂੰ ਵੀ ਕਿਹੜੇ ਰੰਗ ਦਾ ਸੂਟ ਪਾਇਆ, ਮੈਂ ਤਾਂ ਦੇਖ ਲਿਆ, ਰਾਈਟ? ਇੱਦਾਂ ਹੀ ਜਦੋਂ ਗਿਆਨ ਆਉਂਦਾ ਸਵਾਲ ਨਹੀਂ ਹੁੰਦਾ ਉੱਥੇ ਕੋਈ, ਕਿਉਂਕਿ ਤੁਸੀਂ ਪ੍ਰਤੱਖ ਤੁਹਾਨੂੰ ਚੀਜ਼ ਮਿਲਦੀ ਆ, ਦਿਖਦੀ ਆ, ਅਨੁਭਵ ਹੁੰਦਾ ਆ, ਜਾਂ ਜੋ ਵੀ ਆ ਤੁਹਾਨੂੰ ਮਹਾਰਾਜ ਸੋਝੀ ਦੇ ਦਿੰਦੇ ਆ। ਬਸ ਅੰਨੇ ਦਾ ਅਰਥ ਇਹੀ ਆ, ਜਿੰਨਾ ਚਿਰ ਸਾਨੂੰ ਦਿਖ ਨਹੀਂ ਰਿਹਾ ਸਾਫ਼ ਸਾਫ਼, ਸਾਨੂੰ ਕੁਛ ਵੀ ਨਹੀਂ ਦਿਖਦਾ। ਇਹਦਾ ਮਤਲਬ ਹਜੇ ਜੇ ਆਹ ਇਹਦਾ ਅਰਥ ਨਹੀਂ ਨਾ ਨਿਕਲਿਆ, ਇਹ ਫਿਰ ਔਖੀਆਂ ਔਖੀਆਂ ਤੁਕਾਂ ਦਾ ਅਰਥ ਕਦੇ ਵੀ ਨਹੀਂ ਨਿਕਲੂਗਾ। ਸੁਣਨ ਦੀ ਸ਼ਕਤੀ ਹੈ ਨਹੀਂ ਆਪਣੀ ਇਸ ਵੇਲੇ, ਸੁਣਨੇ ਨਾਲ। ਹੁਣ ਜੇ ਆਹ ਜੋ ਆਪਾਂ ਬੋਲਿਆ ਹੁਣ ਇਹ ਸੁਣ ਲਿਆ, ਇਹ ਸੁਣ ਜੇ ਆਹ ਜਿਹੜੀ ਚੀਜ਼ ਪਿੱਛੇ 2-3 ਮਿੰਟ ਹੋਈ ਆ, ਮੈਨੂੰ ਆਪ ਨੂੰ ਨਹੀਂ ਪਤਾ ਕੀ ਬੋਲਿਆ, ਇਹ ਜੇ ਆਪਣੇ ਯਾਦ ਆ ਉਹਦੇ ਨਾਲ ਵੀ ਫਿਰ ਪਤਾ ਲੱਗਣਾ ਵੀ ਹਾਂ ਇਹ ਕਿਹੜਾ ਸੁਣਨਾ ਆ, ਕਿਹੜਾ ਗਿਆਨ ਆ, ਅੰਨਾ ਕਿਹੜੇ ਆ, ਕਿਵੇਂ ਅਸੀਂ ਅੰਨੇ ਆ। ਜੇ ਹੁਣ ਇਹ ਗੱਲ ਮਨ 'ਚ ਵਸ ਗਈ ਪਤਾ ਲੱਗਣਾ, ਅਗਲੀ ਵਾਰ ਇਸ ਤੁਕ ਨੂੰ ਦੁਹਰਾਉਣ ਦੀ ਲੋੜ ਹੀ ਨਹੀਂ, ਇੱਕ ਵਾਰ ਸਮਝਣ ਦੀ ਲੋੜ ਆ। ਸਾਵੇਂ ਹੁਣ ਰੋਜ਼ ਸਵੇਰ ਨੂੰ ਉੱਠ ਕੇ ਅੰਧੇ ਬਾਵੇ ਰਾਹ, ਅੰਧੇ ਬਾਵੇ ਰਾਹ, ਅੰਧੇ ਬਾਵੇ ਰਾਹ, ਪਤਾ ਹੈ ਨਹੀਂ ਕਿਹੜਾ ਅੰਨਾ ਆ, ਪਤਾ ਹੈ ਨਹੀਂ ਰਾਹ ਕਿਵੇਂ ਪੈਣਾ।
ਸਹੀ ਗੱਲ ਹੈ, ਗਿਆਨ ਤੋਂ ਬਿਨਾਂ।
ਹਾਂਜੀ, ਜਦੋਂ ਸਮਝ ਲੱਗ ਗਈ ਫਿਰ ਵਾਰ-ਵਾਰ ਰਟਨ ਖਤਮ ਹੋ ਜਾਂਦੇ ਆ ਜੀ। ਜਾਪ ਉਦੋਂ ਤੱਕ ਤੁਹਾਡਾ ਜ਼ਰੂਰੀ ਆ ਜਦੋਂ ਤੱਕ ਨਹੀਂ ਸਮਝ ਪਈ ਵੀ ਪੈ ਜਾਵੇ, ਕਿਸੇ ਦਿਨ ਪੈ ਜਾਵੇ, ਅੱਜ ਨਹੀਂ ਪਈ ਕੱਲ੍ਹ ਨੂੰ ਪੈ ਜਾਊਗੀ। ਜਿੱਦਣ ਪੈ ਗਈ ਫਿਰ ਉੱਥੇ ਕਰਮ ਨਾਸ।
ਅੱਛਾ, ਮੇਰਾ ਜੀ ਨਹੀਂ ਕਰਦਾ ਹੁਣ ਗਾਂਹ ਕਰਨ ਨੂੰ, ਇੱਦਾਂ ਫਿਰ ਉਹ ਨਹੀਂ ਹੁੰਦਾ। ਸੁਣਿਆ ਹਾਥ ਹੋਵੇ ਅਸਗਾਹ। ਹੁਣ ਜਿਹੜਾ ਮੈਂ ਇਹਦਾ ਸਿੰਪਲ ਕੱਢਿਆ, ਹਾਥ ਆ ਰਿਹਾ ਨਾ ਵਿੱਚ, ਅਰਥ ਇਹਦੇ ਪਤਾ ਨਹੀਂ, ਮੈਂ ਆਪਦਾ ਸਿੰਪਲ ਜਿਹਾ ਕੱਢਿਆ ਵੀ ਸੁਣਨੇ ਨਾਲ ਜਿਹੜੀ ਚੀਜ਼ ਦਾ ਸਾਨੂੰ ਹੱਥ ਨਹੀਂ ਨਾ ਪੈਂਦਾ, ਬਹੁਤ ਦੂਰ ਆ ਸਾਤੋਂ। ਅਸਗਾਹ ਹੁੰਦਾ ਜਿੱਦਾਂ ਹੱਦ ਬੰਨਣੀ, ਜਿਵੇਂ ਸਮੁੰਦਰ ਆ ਗੱਲ, ਹੱਥ ਨਹੀਂ ਪੈ ਰਿਹਾ ਤੁਹਾਡਾ, ਹੈ ਨਾ, ਐਡੇ ਹੱਥ ਥੋੜ੍ਹਾ ਲੰਬੇ ਆ ਸਾਡੇ, ਕਿਸੇ ਵੀ ਚੀਜ਼ ਨੂੰ ਹੱਥ ਨਹੀਂ ਪੈ ਰਿਹਾ ਤਾਂ ਹੁਣ ਜੇ ਮੈਂ ਕਹਾਂ ਮੇਰਾ ਇੱਥੇ ਹੱਥ ਨਹੀਂ ਪੈ ਰਿਹਾ, ਸੱਚੀ ਥੋੜ੍ਹਾ ਨਾ ਵੀ ਮੇਰੀ ਬਾਂਹ ਛੋਟੀ ਆ ਉਹ ਵੱਡਾ, ਇਹ ਵੀ ਇੱਕ ਮੁਹਾਵਰਾ ਆ। ਹੱਥ ਨਹੀਂ ਪੈ ਰਿਹਾ, ਮੇਰੀ ਪਕੜ ਨਹੀਂ ਹੋ ਰਹੀ ਉਸ ਚੀਜ਼ ਦੀ, ਹੱਥ ਨਹੀਂ ਪੈਂਦਾ। ਜਦੋਂ ਮੈਂ ਕਹਿੰਦਾ ਮੇਰਾ ਹੱਥ ਪੱਲਾ ਨਹੀਂ ਪੈਂਦਾ ਕਿਤੇ, ਉਹਦਾ ਇਹ ਮਤਲਬ ਨਹੀਂ ਗਾ ਵੀ ਸੱਚੀ ਆਹ ਪੱਲਾ ਪਿਆ ਪਾਉਣਾ ਆ, ਮੇਰੀ ਪਕੜ 'ਚ ਨਹੀਂ ਆ ਰਹੀ ਉਹ ਗੱਲ।
ਉਹ ਚੀਜ਼। ਹਾਂ।
ਇੱਥੇ ਫਿਰ ਕੀ ਹੋਣਾ, ਹੱਥ ਹੋਵੇ ਅਸਗਾਹ, ਜਿੰਨੀ ਮਰਜ਼ੀ ਡੂੰਘੀ ਚੀਜ਼ ਆ, ਵੱਡੀ ਚੀਜ਼ ਆ, ਜੋ ਵੀ ਆ, ਉੱਥੇ ਤੁਹਾਡਾ ਹੱਥ ਪੈ ਜਾਂਦਾ, ਤੁਹਾਡੀ ਉਹਦੀ ਪਕੜ ਹੋ ਜਾਂਦੀ ਆ। ਪਕੜ ਤੁਹਾਡੀ ਸੁਰਤ ਨਾਲ, ਸੋਝੀ ਨਾਲ ਪੈਣੀ ਆ। ਮਤਲਬ ਇੱਥੇ ਸਾਰੇ ਇਹਦੇ ਸੁਣਨੇ ਨਾਲ ਕੀ ਹੁੰਦਾ ਨਾ, ਮਨ ਦੇ ਕਪਾਟ ਖੁੱਲ੍ਹਦੇ ਆ, ਉਹਦੇ ਨਾਲ ਉਹ ਵਿਸ਼ਾਲ ਹੋ ਕੇ, ਜਿਵੇਂ ਸਮੁੰਦਰ ਵਿਸ਼ਾਲ ਆ, ਵਿਸ਼ਾਲ ਹੋ ਕੇ ਡੂੰਘਾ ਆ, ਤੁਹਾਡੀ ਸੁਰਤ ਡੂੰਘੀ ਚੀਜ਼ ਜਾ ਕੇ ਉਸ ਚੀਜ਼ ਦੀ ਪਕੜ ਕਰ ਲੈਂਦੀ ਆ। ਐਂਡ ਤੁਹਾਨੂੰ ਉਹ ਚੀਜ਼ ਜ਼ਿੰਦਗੀ 'ਚ ਦੁਬਾਰੇ ਨਾ ਪੜ੍ਹਨੀ ਪੈਂਦੀ ਆ, ਨਾ ਸਮਝਣੀ ਪੈਂਦੀ ਆ। ਤੁਸੀਂ ਉਹਦਾ ਤੱਤ ਲੈ ਲਿਆ, ਘਿਓ ਖਾ ਲਿਆ, ਬਸ ਘਿਓ ਕੱਢ ਲਿਆ ਉਹਦਾ। ਹੁਣ ਘਿਓ ਨੂੰ ਜਦੋਂ ਆਪਾਂ ਕੱਢ ਲਿਆ, ਉਹਨੂੰ ਥੋੜ੍ਹਾ ਨਾ ਆਪਾਂ ਦੁਬਾਰੇ ਕੁਛ ਕਰੀਦਾ ਵਾ। ਪਹਿਲਾਂ ਕਿੰਨਾ ਪ੍ਰੋਸੈਸ ਆ ਘਿਓ ਕੱਢਣ ਤੋਂ, ਦੁੱਧ ਚੋਣਾ ਆ, ਫਿਰ ਉਹਨੂੰ ਜਾਗ ਲਾਉਣਾ, ਉਹਦੇ ਉਹ ਬਣਾਉਣੀ ਆ, ਫਿਰ ਰਿੜਕਣਾ ਆ, ਫਿਰ ਮੱਖਣੀ ਬਣਨੀ ਆ, ਫਿਰ ਉਹਨੂੰ ਤੱਤਾ ਕਰਨਾ, ਫਿਰ ਘਿਓ ਬਣਨਾ ਬਈ। ਜਦੋਂ ਹੁਣ ਘਿਓ ਹੀ ਆ ਗਿਆ, ਘਿਓ ਦੀ ਗਾਹਾਂ ਕੀ ਪ੍ਰੋਸੈਸ ਆ, ਉਹ ਤਾਂ ਖਾਣਾ ਆ, ਉਹ ਚੀਜ਼ਾਂ ਬਣਾਓ ਤੇ ਖਾਓ। ਘਿਓ ਨੂੰ ਦੁਬਾਰੇ ਕੋਈ ਤੱਤਾ ਕਰਦਾ ਹੋਵੇ, ਉਹ ਤਾਂ ਜਲ ਜਾਣਾ। ਸੋ ਇੱਥੇ ਫਿਰ ਹੱਥ ਪੈ ਜਾਂਦਾ ਆ ਸੁਣਨੇ ਨਾਲ। ਆਹ ਚੀਜ਼ ਇਹ ਆਪਣੇ ਆਪਣੇ ਹੱਥ ਵੱਸ ਨਹੀਂ ਹੈਗਾ। ਇੱਥੇ ਹੁਣ ਮਹਾਰਾਜ ਨੂੰ ਬੇਨਤੀ ਕਰਨੀ ਪੈਣੀ ਆ, ਮਹਾਰਾਜ ਸਾਨੂੰ ਵੀ ਸੁਣਨ ਦੀ, ਆਪਾਂ ਕਹਿੰਦੇ ਨਾਮ ਦਾਨ ਬਖਸ਼ੋ, ਸਾਰਾ ਦਿਨ ਵੱਡੀ ਚੀਜ਼ ਮੰਗੀ ਜਾਣੀ ਆ। ਆਹ ਤਾਂ ਮੰਗੀ ਨਹੀਂ ਵੀ ਮੈਨੂੰ ਤਾਂ ਹਜੇ ਸੁਣਨਾ ਨਹੀਂ ਆਉਂਦਾ, ਸੁਣਨ ਦੀ ਸ਼ਕਤੀ ਬਖਸ਼ੋ ਮਹਾਰਾਜ, ਸਮਝਾਓ ਕਿੱਦਾਂ ਸੁਣਨਾ ਆ। ਆਪਾਂ ਵੱਡੀ ਚੀਜ਼ ਮੰਗੀ ਆ,
ਉਹਦੀ ਸਮਝ ਨਹੀਂ, ਸਮਝ ਤੋਂ ਮੰਗੀ।
ਉਹ ਪਤਾ ਵੀ ਨਹੀਂ ਨਾਮ ਕਿਹੜਾ ਆ, ਐਂਡ ਨਾਮ ਤਾਂ ਆਲਰੇਡੀ ਅੰਦਰ ਆ, ਉਹਦੀ ਦਾਤ ਕਾਹਤੇ ਮੰਗਣੀ ਆ ਜਿਹੜੀ ਚੀਜ਼ ਆਲਰੇਡੀ ਅੰਦਰ ਆ।
ਹਾਂ।
ਹੁਣ ਮੇਰੇ 'ਚ ਪੂਰਾ ਖੂਨ ਹੈ ਇਸ ਵੇਲੇ, ਹੁਣ ਮੈਂ ਡਾਕਟਰਾਂ ਨੂੰ ਕਹੀ ਜਾਵਾਂ ਮੇਰੇ ਖੂਨ ਚੜਾ ਦਿਓ, ਖੂਨ ਚੜਾ ਦਿਓ, ਉਹ ਕਹੂਗਾ ਦਿਮਾਗ ਖਰਾਬ ਆ, ਭੱਜ, ਹੈ ਨਾ, ਆਲਰੇਡੀ ਫੁੱਲ ਆ, ਨਾਮ ਤਾਂ ਸਾਡੇ ਅੰਦਰ ਆ ਆਲਰੇਡੀ। ਆਪਾਂ ਕਹਿ ਦਿੰਦੇ ਹਾਂ ਨਾਮ ਬਖਸ਼ੋ, ਨਾ ਸਾਨੂੰ ਆਹ ਚੀਜ਼ਾਂ ਨਹੀਂ ਪਤਾ ਕੀਆਂ, ਉਹ ਤਾਂ ਉਹਨੇ ਤਾਂ ਅੰਦਰੋਂ ਪ੍ਰਗਟ ਹੋ ਜਾਣਾ ਆਪਣੇ ਆਪ, ਨਾਮ ਸਾਡੇ ਆਲਰੇਡੀ ਅੰਦਰ ਆ। ਹੁਣ ਦੇਖੋ ਮੈਨੂੰ ਆਹ ਚੀਜ਼ ਬੜੀ ਉਹ ਲੱਗੀ ਸੀ, ਇੱਕ ਵਾਰੀ ਇੱਥੇ ਹੈਗੇ ਕੋਈ, ਉਹ ਕਹਿੰਦੇ ਉਹ ਨਾਮ ਦ੍ਰਿੜ ਕਰਾਉਂਦੇ ਆ। ਤੇ ਮੈਨੂੰ ਵੀ ਫਤੂਰ ਚੜ੍ਹ ਗਿਆ ਉਦੋਂ ਪਹਿਲਾਂ ਪਹਿਲਾਂ ਹੈ ਨਾ, ਬਈ ਉਹ ਦ੍ਰਿੜ ਹੋਏ ਤੇ ਵੀ ਫਿਰ ਮੇਰਾ ਨਾਮ ਚੱਲ ਪਊਗਾ ਅੰਦਰੋਂ, ਜਿੱਦਾਂ ਆਪਾਂ ਨੂੰ ਹੁੰਦਾ ਹੈ ਨਾ। ਤੇ ਫਿਰ ਮੈਂ ਨਾ 2-3 ਦਿਨ ਸੋਚੀ ਗਈ ਵੀ ਮੈਂ ਵੀ ਜਾਵਾਂ, ਮੈਂ ਵੀ ਕੱਲ੍ਹ ਕਰ ਲਾਂ ਇੱਦਾਂ ਹੈ ਨਾ, 3-4 ਸਾਲ ਹੋ ਗਏ। ਤੇ ਫਿਰ ਕੀ ਹੋਇਆ ਵੀ ਮੈਨੂੰ ਬਾਅਦ 'ਚ ਇੱਕ ਮੈਂ ਸੁਣ ਲਈ ਕੋਈ ਕਥਾ 'ਚ ਆਈ ਕੋਈ ਗੱਲ ਹੈ ਨਾ, ਉਹ 'ਚ ਸੀਗਾ ਵੀ ਤੁਸੀਂ ਪਤਾ ਨਹੀਂ ਬਾਣੀ ਦੀ ਤੁਕ ਸੀ, ਪਤਾ ਨਹੀਂ ਮੈਨੂੰ ਯਾਦ ਨਹੀਂ, ਜਦੋਂ ਆਪਾਂ ਮਾਂ ਦੇ ਗਰਭ 'ਚ ਹੁੰਦੇ ਹਾਂ, ਨਾਮ ਸਾਨੂੰ ਪਾਲ ਰਿਹਾ ਉਸ ਵੇਲੇ, ਉਦੋਂ ਸਾਡੀ ਕਹਿੰਦੇ ਆ ਵੀ ਸੁਰਤ ਆ ਜਿਹੜੀ ਪਰਮਾਤਮਾ ਨਾਲ, ਸਾਰਿਆਂ ਨੇ ਸੁਣਿਆ ਨਾ, ਜੁੜੀ ਆ, ਉਹਦੇ ਨਾਲ ਸਾਡਾ ਪਾਲਣ ਪੋਸ਼ਣ ਹੋ ਰਿਹਾ, ਉਹਦੇ ਨਾਲ ਅਸੀਂ ਉੱਥੇ ਜਿਉਂਦੇ ਹਾਂ। ਉੱਥੇ ਅਸੀਂ ਬਿਨਾਂ ਸਾਹ ਸਵਾਸ ਤੋਂ ਰਹਿੰਦੇ ਹਾਂ, ਸਾਨੂੰ ਸਾਹ ਨਹੀਂ ਆਉਂਦਾ ਬੱਚੇ ਨੂੰ ਉੱਥੇ। ਮਹਾਰਾਜ ਦੇਖੋ ਬੱਚੇ ਨੂੰ ਬਿਨਾਂ ਸਾਹ ਤੋਂ ਰੱਖਦਾ, ਜੇ ਸਾਹ ਹੋਊ ਤਾਂ ਫੇਫੜਿਆਂ 'ਚ ਪਾਣੀ ਚਲ ਜਾਣਾ, ਉੱਥੇ ਸਾਹ ਨਹੀਂ ਹੈਗਾ। ਦੇਖੋ ਕਿੱਦਾਂ ਉਹਨੂੰ ਆਕਸੀਜਨ ਮਿਲਦੀ ਆ, ਤਾਂ ਹੀ ਮਾਂ ਨੂੰ ਸਾਹ ਚੜ੍ਹ ਜਾਂਦਾ ਹੁੰਦਾ, ਮਾਂ ਦੀ ਆਕਸੀਜਨ ਮਿਲਦੀ ਆ ਉਹਨੂੰ, ਬੱਚਾ ਆਪ ਨਹੀਂ ਸਾਹ ਲੈਂਦਾ। ਤੇ ਉਹ ਕੀ ਮੈਂ ਕਿਹਾ ਵੀ ਉੱਥੇ ਤਾਂ ਨਾਮ ਨਾਲ ਸੁਰਤ ਜੁੜੀ ਹੋਈ ਆ, ਇਹਦਾ ਮਤਲਬ ਮੇਰੇ ਕੋਲ 9 ਮਹੀਨੇ ਦੀ ਪ੍ਰੈਕਟਿਸ ਹੈਗੀ ਆ ਨਾਮ ਨਾਲ ਸੁਰਤ ਜੁੜੀ ਦੀ। ਮਹਾਰਾਜ ਨੇ ਮੈਨੂੰ ਦੁਨੀਆ 'ਚ ਬਾਅਦ 'ਚ ਭੇਜਿਆ, ਉਹਨੇ ਪਹਿਲਾਂ ਮੇਰੇ ਨਾਲ ਨਾਮ ਦ੍ਰਿੜ ਕਰਾ ਤਾ।
ਮਾਤ ਗਰਭ ਮੇ ਆਪਨ ਸਿਮਰਨ ਦੇ ਤਹਿ ਤੂੰ ਰਾਖਣ ਰਾਖਣ ਹਾਰੇ।
ਆਹ ਦੇ ਆਹ ਤੋਂ ਹੈ ਨਾ, ਫਿਰ ਜੋ ਇਹ ਸਮਝ ਲੱਗੀ ਦੇਖੋ ਉੱਥੇ ਫਿਰ ਆਹ ਖੁੱਲ੍ਹ ਜਾਂਦਾ ਨਾ, ਅੰਧੇ ਪਾਵੇ ਰਾਹ ਹੋ ਗਿਆ। ਸਾਹਮਣੇ ਮੈਂ ਉਹ ਸੰਸਥਾ ਕੋਲ ਜਾਣਾ ਸੀਗਾ ਵੀ ਮੈਨੂੰ ਵੀ ਜੱਫੀ ਪਾਓ ਤੇ ਮੇਰੇ ਅੰਦਰ ਵੀ ਚਲਾਓ ਹੈ ਨਾ, ਤੇ ਫਿਰ ਮੈਂ ਜਾਊਂ, ਅੰਨੇ ਨੂੰ ਰਾਹ ਮਿਲ ਗਿਆ, ਬਾਣੀ ਤੁਕ ਸਮਝ ਆ ਗਈ। ਉਹ ਤਾਂ ਤੂੰ ਅੰਦਰ ਕਰਾਇਆ ਹੋਇਆ ਮੇਰੇ ਆਲਰੇਡੀ, ਮੈਂ ਉੱਥੇ ਕੀ ਕਰਨ ਜਾਣਾ।
ਹੂੰ
ਤੇ ਫਿਰ ਮੈਨੂੰ ਬੜਾ ਆਪਦੇ ਆਪ ਨੂੰ ਉਤਸ਼ਾਹ ਹੋ ਗਿਆ ਵੀ ਮੇਰੇ ਆਲਰੇਡੀ ਅੰਦਰ ਆ ਉਹ, ਮੈਂ ਤਾਂ ਬਣਿਆ ਉਹਦਾ ਹੋਇਆ, ਮੈਂ ਬਣਿਆ ਹੀ ਨਾਮ ਦਾ ਹੋਇਆ ਹੈ ਨਾ, ਤੇ ਮੈਂ ਕਿਹੜਾ ਦ੍ਰਿੜ ਕਰਾਉਣ ਜਾਣਾ। ਸੋ ਇੱਦਾਂ ਫਿਰ ਅੰਨੇ ਨੂੰ ਰਾਹ ਮਿਲਦਾ। ਤੇ ਫਿਰ ਆਪਾਂ ਸਾਰੀ ਜੇ ਫਿਰ ਬੰਦਾ ਛੱਡ ਦਿੰਦਾ, ਆਰਾਮ ਨਾਲ ਆਪਦੇ ਘਰੇ ਬਹਿੰਦਾ, ਮੌਜਾਂ ਨਾਲ ਕੰਮ ਕਰਨਾ ਕਰ ਤੇਰੀ ਮਰਜ਼ੀ। ਅੱਛਾ ਹੋ ਗਿਆ ਨਾ, ਸੁਣਿਆ ਹੱਥ ਆ ਦੇਖੋ ਨਾ, ਉੱਥੇ ਹੱਥ ਪੈ ਗਿਆ ਤੁਹਾਡਾ ਚੀਜ਼ ਤੇ ਸੁਣਨੇ ਨਾਲ ਮਹਾਰਾਜ ਦੀ ਉਹ ਚੀਜ਼। ਹੁਣ ਮੈਂ ਤਾਂ ਉਹ ਪੜ੍ਹੀ ਆ ਨਾ ਤੁਕ, ਪੜ੍ਹ ਕੇ ਮਤਲਬ ਸੁਣ ਲਈ, ਮਤਲਬ ਮੰਨ ਲਈ, ਤੇ ਉਹ ਪੂਰਾ ਧਰਵਾਸ ਆ ਗਿਆ ਵੀ ਮਹਾਰਾਜ ਨੇ ਆਹ ਚੀਜ਼ ਸਾਡੀ ਕਰਾਈ ਹੋਈ ਆ, ਸਾਨੂੰ ਲੋੜ ਨਹੀਂ ਭਟਕਣੇ ਦੀ ਇੱਧਰ ਉੱਧਰ। ਬਸ ਆਹ ਐਗਜ਼ਾਮਪਲ ਆ। ਹੁਣ ਨਾਨਕ ਭਗਤਾ ਸਦਾ ਵਿਗਾਸ, ਮਹਾਰਾਜ ਕੀ ਕਹਿੰਦੇ, ਜਿਹੜੇ ਭਗਤ ਹੁੰਦੇ ਆ ਉਹਦੇ ਭਗਤੀ ਵਾਲੇ ਪਾਸੇ ਰੂਹਾਨੀਅਤ ਜਿਹੜਾ ਮੈਂ ਕਹਿੰਦੀ ਹਾਂ ਪੀਰ, ਉਹ ਸਦਾ ਹੀ ਵਿਗਾਸ 'ਚ, ਇੱਧਰ ਉੱਧਰ ਨਹੀਂ ਜਾਣਾ, ਕੁਛ ਨਹੀਂ। ਉਹਨਾਂ ਨੂੰ ਨਹੀਂ ਲੱਗਦਾ ਵੀ ਉੱਥੇ ਉਸ ਗੁਰਦੁਆਰੇ ਜਾ ਕੇ ਜਾਂ ਉਹ ਫਲਾਨੇ ਆ ਬਾਬਿਆਂ ਨੂੰ ਮਿਲ ਕੇ ਜਾਂ ਫਲਾਨੇ ਥਾਂ ਜਾ ਕੇ ਸਾਨੂੰ ਕਿਰਪਾ ਹੋ ਜੂ, ਆਹ ਹੋ ਜੂ, ਉਹ ਤਾਂ ਆਲਰੇਡੀ ਫੁੱਲ ਬਟਾ ਫੁੱਲ ਆ ਹੈ ਨਾ।
ਹੂੰ।
ਸਦਾ ਹੀ ਵਿਗਾਸ 'ਚ, ਆਨੰਦ 'ਚ, ਖੇੜੇ 'ਚ। ਸੁਣਿਆ ਦੁੱਖ ਪਾਪ ਕਾ ਨਾਸ, ਸੁਣਨ ਨਾਲ ਫਿਰ ਦੁੱਖਾਂ ਤੇ ਪਾਪਾਂ ਦਾ ਨਾਸ, ਨਾਸ ਮਤਲਬ ਜਮਾ, ਟੋਟਲੀ ਫਿਨਿਸ਼, ਖਤਮ, ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਇਹ ਦੁਬਾਰੇ ਵੀ ਉੱਗਣਗੇ, ਵੀ ਇਹ ਵੀ ਗਰੰਟੀ ਆ, ਨਾਸ ਹੋ ਗਿਆ ਨਾ।
ਦੁਬਾਰੇ ਨਹੀਂ ਉੱਗਣੇ, ਕਿਉਂਕਿ ਸਦਾ ਵਿਗਾਸ।
ਇਹ ਇੱਥੇ ਆ ਦਰਦ ਬੜੀ ਸੋਹਣੀ ਖੁਸ਼ਬੂ, ਇਹ ਬੀਬੀਆਂ ਦੀ ਆਪਣੀ ਆ।
ਹਾਂਜੀ।
ਜਿਹੜੀਆਂ ਆਈਬਰੋ ਬਣਾਉਂਦੀਆਂ ਨਾ, ਉਹ ਕਿਸ ਤਰ੍ਹਾਂ ਕਢਾ ਕਢੂ ਦੇ ਕੇ ਵਿੱਚੋਂ ਮੁੜ ਕੇ ਉਹਦੀ ਜੜ ਪੱਟਦੀਆਂ ਵਿੱਚੋਂ, ਵੀ ਇਹ ਮੁੜ ਕੇ ਆਉਣ ਹੀ ਨਾ ਵਾਲ ਇੱਥੇ, ਤੇ ਫਿਰ ਆ ਜਾਂਦੇ ਆ।
ਹਾਂ, ਤੇ ਆ ਜਾਂਦੇ ਆ।
ਤੇ ਮੈਨੂੰ ਤਾਂ ਪਤਾ ਨਹੀਂ ਉਹ ਮੁੜ ਕੇ ਫਿਰ ਖਰੀਆਂ ਦੀ ਇੱਕ ਜੜੋਂ ਪੁੱਟ ਦਿੰਦੇ, ਫਿਰ ਆਉਂਦੇ ਨਹੀਂ।
ਹਾਂ, ਲੇਜ਼ਰ
<laughs>
ਆਹੋ, ਉਹ ਜਿਹੜਾ ਨਹੀਂ ਸਹੀ ਗੱਲ ਆ, ਉਹ ਨਾਸ ਕਰਦਾ,
ਉਹਦਾ ਸੋਰਸ ਖਤਮ ਕਰ ਦਿੰਦੇ ਆ।
ਨਹੀਂ ਪਤਾ ਮੈਨੂੰ ਕਿੱਥੋਂ ਪਤਾ ਲੱਗਿਆ, ਉਹ ਜਗੀਰੋ ਦੱਸ ਕੇ ਗਈ ਨਾ, ਆਂਦੀ ਭੈਣ ਜੀ ਇਹ ਕਰਾ ਕੇ ਫਿਰ ਅੰਮ੍ਰਿਤ ਛਕੂਗੀ।
ਸੋਰਸ ਖਤਮ ਕਰਦਾ। ਅੱਛਾ, ਆਹੋ, ਨਹੀਂ ਠੀਕ ਆ, ਉਹ ਵੀ ਠੀਕ ਆ, ਕੋਈ ਚੱਕਰ ਨਹੀਂ।
ਹਾਂ, ਇਹ
ਹਾਂ,
ਇੰਝ ਜੜ ਪੱਟਣੀ ਦੁੱਖ ਪਾਪ ਦੀ।
ਉਹਦਾ ਸੋਰਸ ਹੀ ਖਤਮ ਹੋ।
ਨਹੀਂ ਹੁਣ ਇੱਥੇ ਉਹ ਦੂਜਾ ਉਧਰ ਨਹੀਂ ਲਿਜਾ ਰਹੇ ਉਹਨਾਂ ਦਾ। ਹੁਣ ਦੇਖੋ ਇਹਨਾਂ ਦਾ ਅਰਥ ਸਮਝੋ,
ਹਾਂਜੀ, ਜਿਸ ਅਰਥ ਆ,
ਹਾਂ ਹਾਂ
ਇੱਥੇ ਵੀ ਦੂਏ ਪਾਸੇ ਨਾ ਚਲੇ ਜਾਇਓ ਵੀ ਉਹ ਗੱਲ ਕਿਹੜੀ ਹੋ ਰਹੀ ਆ।
ਸੋਰਸ ਹੀ ਖਤਮ ਕਰ ਦਿੰਦੇ ਆ।
ਗੱਲ ਦਾ ਕੋਈ ਮਤਲਬ ਨਹੀਂ ਕਿਹੜੀ ਹੋ ਰਹੀ ਆ, ਅੱਖਰੀ ਅਰਥ ਕੁਛ ਨਹੀਂ, ਉਹ ਇਸ਼ਾਰਾ ਕਿੱਧਰ ਆ। ਉਹਨਾਂ ਨੇ ਇਹ ਦੱਸਿਆ ਵੀ ਜਿਵੇਂ ਉਹ ਜੜ ਪੱਟੀ ਜਾਂਦੀ ਆ ਨਾ ਇੱਦਾਂ।
ਹਾਂ, ਇਧਰੋਂ ਜੜ ਪੱਟ ਦੋ ਦੁੱਖ ਪਾਪ ਦੀ।
ਹਾਂ, ਸੋ ਆਲਵੇਜ਼ ਅਰਥ 'ਚ ਜਾਣਾ, ਆਲਵੇਜ਼ ਅਰਥ 'ਚ ਜਾਣਾ।
ਕਿਉਂਕਿ ਡੂੰਘੇ ਤੌਰ ਤੇ ਜਿਹੜਾ ਉਹਦਾ ਸੋਰਸ ਆ ਉਹਨੂੰ ਹੀ ਖਤਮ ਕਰ ਦਿੰਦੇ, ਤਾਂ ਕਰਕੇ ਉਹ ਫਿਰ ਦੁਬਾਰਾ ਨਹੀਂ
ਹਾਂ
ਹਾਂਜੀ,
ਹੁੰਦਾ। ਉਹੀ ਫਿਰ ਇੱਥੇ ਵੀ ਸਾਡੇ ਡੂੰਘੇ ਤੌਰ ਤੇ ਖਤਮ ਹੋ
ਹਾਂ।
ਡੂੰਘੇ ਤੌਰ ਤੇ ਹੋ ਗਿਆ। ਐਂਡ ਡੂੰਘੇ ਤੌਰ ਤੇ ਕਿੱਦਾਂ ਹੁੰਦਾ ਸੁਣਨੇ ਨਾਲ, ਜਿਵੇਂ ਹੁਣ ਤੁਹਾਨੂੰ ਮੈਂ ਦੱਸਿਆ ਉਹ ਤੁਕ ਜਦੋਂ ਪੜ੍ਹੀ ਹੈ ਨਾ, ਪੜ੍ਹ ਕੇ ਸੁਣ ਕੇ ਫਿਰ ਮੇਰਾ ਫੁਰਨਾ ਖਤਮ।
ਮਤਲਬ ਕਿ ਉਹਦਾ।
ਐਂਡ ਤੁਹਾਨੂੰ ਲੱਗਦਾ ਹੁਣ ਵੀ ਜ਼ਿੰਦਗੀ 'ਚ ਦੁਬਾਰੇ ਕਦੇ ਮੈਨੂੰ ਉਹ ਆਊਗਾ? ਚਾਹੇ ਮੈਂ ਜਿੰਨੀਆਂ ਮਰਜ਼ੀ ਕਥਾ ਸੁਣ ਲਵਾਂ, ਕੋਈ ਬੰਦਾ ਬਹਿ ਕੇ ਮੈਨੂੰ ਕਨਵਿੰਸ ਵੀ ਕਰ ਦੇਵੇ, ਮੈਂ ਨਹੀਂ ਮੰਨੂ, ਕਿਉਂਕਿ ਮੇਰੀ ਉੱਥੇ ਮੋਹਰ ਲੱਗ ਗਈ ਆ ਆਲਰੇਡੀ। ਇੱਦਾਂ ਆ ਸੁਣਨੇ ਨਾਲ, ਸੁਣਨੇ ਨਾਲ ਜੀਵਨ ਚੇਂਜ ਹੁੰਦਾ। ਹੁਣ ਦੱਸੋ ਇਹਦੇ 'ਚ ਹੋਰ ਤੁਸੀਂ ਆਪਦੀ ਕੋਈ ਆਊਟਪੁੱਟ ਜਾਂ ਕੋਈ ਸਵਾਲ? ਹਾਂਜੀ
ਜਿੱਦਾਂ ਜਿਹੜਾ ਉਹਨੇ ਸੁਣਿਆ ਹੱਥ ਵੀ ਅਸਗਾਹ, ਜਿੱਦਾਂ ਮੰਨ ਲਓ ਤੁਸੀਂ ਮੈਂ ਦੁਨਿਆਵੀ ਉਦਾਹਰਨ ਦਾ ਤੁਸੀਂ ਮੈਨੂੰ ਹੁਣ ਕਿਹਾ ਵੀ ਯਾਰ ਰਸੋਈ ਚ ਗਲਾਸ ਚੱਕ ਕੇ ਲਿਆ, ਤੇ ਮੈਂ ਤਾਂ ਤੁਹਾਡੀ ਗੱਲ ਸੁਣੀ ਹੋਈ ਨਹੀਂ ਹੈਗੀ ਵੀ ਮੈਂ ਰਸੋਈ ਚ ਚੱਕ ਕੇ ਕੀ ਲਿਆਉਂਗੀ ਜਦ ਮੈਂ ਤੁਹਾਡੀ ਗੱਲ ਹੀ ਨਹੀਂ ਸੁਣੀ ਹੈਗੀ।
ਹਾਂਜੀ।
ਵੀ ਇਸ ਹਿਸਾਬ ਨਾਲ ਵੀ ਆਪਾਂ ਸੁਣਨੀ ਹੋਈ ਨਹੀਂ ਹੈਗੀ, ਤਾਂ ਵੀ ਜੇ ਮੈਂ ਪੂਰੀ ਗੱਲ ਤੁਹਾਡੀ ਸੁਣੂੰਗੀ ਵੀ ਯਾਰ ਰਸੋਈ ਚ ਫਲਾਣੇ ਥਾਂ ਕੀ।
ਹਾਂ ਹਾਂ, ਇਹ ਵੀ ਗੱਲ ਠੀਕ ਆ। ਹੱਥ ਬਾਅਦ 'ਚ ਪੈਣਾ, ਉਹ ਕਹਿੰਦੇ ਪਹਿਲਾਂ ਸੁਣਨਾ, ਜੇ ਸੁਣਿਆ ਹੀ ਨਹੀਂ ਕਰਨਾ ਕੀ ਆ ਬਾਅਦ 'ਚੋਂ।
ਮੈਂ ਤਾਂ ਸੁਣੀ ਨਹੀਂ ਗੱਲ ਤੁਹਾਡੀ, ਵੀ ਤੁਸੀਂ ਮੈਨੂੰ ਕਿਹਾ ਕੀ ਹੈ ਤੁਸੀਂ ਬਿਆਨ।
ਹਾਂ, ਕਈ ਵਾਰੀ ਆਪਾਂ ਆਪਦੀ ਵੀ ਨਹੀਂ ਸੁਣਦੇ ਜਦੋਂ ਆਪਾਂ ਗੁੱਸੇ 'ਚ ਹੁੰਦੇ ਆ ਨਾ। ਮੈਂ ਸਪੈਸ਼ਲੀ ਦੇਖਿਆ, ਬਾਅਦ 'ਚ ਮੈਂ ਕਹਿੰਦੀ ਹੁੰਦੀ ਆ ਮੇਰਾ ਮਤਲਬ ਆਏ ਨਹੀਂ ਸੀ ਕਹਿਣ ਨੂੰ, ਪੋਚਾ ਜਿਹਾ ਪਾਉਣੇ ਨੂੰ ਵੀ ਅਗਲਾ ਗੁੱਸੇ ਨਾ ਹੋ ਜਾਵੇ। ਜਿੱਦਾਂ ਪਤਾ ਨਹੀਂ ਕੀ ਕੁਛ ਮੂੰਹੋਂ ਨਿਕਲ ਜਾਂਦਾ, ਉਸ ਵੇਲੇ ਅਸੀਂ ਸੋਚ ਕੇ ਸਮਝ ਕੇ ਨਹੀਂ ਬੋਲ ਰਹੇ, ਉੱਦਾਂ ਹੀ ਬੋਲੀ ਜਾਣਾ।
ਹਾਂ, ਗੁੱਸੇ।
ਗੁੱਸੇ 'ਚ ਵੀ ਆਂਟੀ ਊਂ ਵੀ ਜਦੋਂ ਮੈਂ ਹੋਰ ਵੀ ਗੱਲ ਦੇਖੀ ਆ, ਮੇਰੇ ਨਾਲ ਇੱਦਾਂ ਬਹੁਤ ਹੁੰਦੀ ਆ, ਜਦੋਂ ਤੁਸੀਂ ਪ੍ਰੈਕਟੀਕਲ ਕਰਨ ਲੱਗਦੇ ਹੋ ਨਾ ਚੀਜ਼ਾਂ ਦਾ, ਫੇਰ ਪਤਾ ਲੱਗਦਾ ਵੀ ਅਸੀਂ ਕਿੱਥੇ ਕੁ ਖੜ੍ਹੇ ਹਾਂ।
ਹਾਂ ਹਾਂ
ਪਹਿਲਾਂ ਤਾਂ ਉੱਦਾਂ ਹੀ ਲੱਗ ਜਾਂਦਾ ਹੁੰਦਾ ਵੀ ਮੈਨੂੰ ਬਹੁਤ ਪਤਾ ਲੱਗ ਗਿਆ ਜਾਂ ਕੁਛ ਨਾ। ਜਿਵੇਂ ਮਾਇੰਡ ਦੇ ਵਿੱਚ ਮੰਨ ਲਈ ਇੱਕ ਗੱਲ ਵੀ ਹੁਣ ਮੈਂ ਜਦੋਂ ਕੋਈ ਮੇਰੇ ਨਾਲ ਕੋਈ ਕਿਸੇ ਦੀ ਗੱਲ ਕਰਦਾ ਜਾਂ ਕੁਛ, ਮੈਂ ਸੁਣਨੀ ਨਹੀਂ ਹੈ ਨਾ, ਵੀ ਮੈਂ ਆਪਦਾ ਅਸਰ ਨਹੀਂ ਲੈਣਾ। ਪਰ ਜੇ ਦੋ ਤਿੰਨ ਜਾਣੇ ਕਰਨ ਲੱਗੇ ਤੁਸੀਂ ਬੈਠੇ ਆ ਨਾ, ਇੰਨਾ ਪ੍ਰਭਾਵ ਹੁੰਦਾ, ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਅਸੀਂ ਵੀ ਨਾਲ ਹੀ ਤੁਰ ਪਈਦਾ।
ਫਿਰ ਅਸਰ ਕਰ ਗਿਆ ਪੁੱਤ, ਕਬੂਲ ਕਰ ਗਿਆ ਸੰਗਤ ਦਾ।
ਹਾਂ, ਨਾਲ ਤੁਰ ਪੈਂਦੇ ਆ। ਤੇ ਮੈਂ ਉਸ ਵੇਲੇ ਉਦੋਂ ਨਹੀਂ ਮੈਨੂੰ ਪਤਾ ਲੱਗਦਾ ਵੀ ਮੈਂ ਵੀ ਤੁਰ ਗਈ, ਹਨਾ। ਬਾਅਦ ਚ ਮੈਨੂੰ ਲੱਗਦਾ ਹੁੰਦਾ ਵੀ ਅੱਜ ਫੇਰ ਫੇਲ ਹੋ ਗਏ।
ਕਈ ਵਾਰੀ ਤਾਂ ਫਿਰ ਜਿਹੜਾ
ਤੁਸੀਂ ਦੂਜਿਆਂ ਦਾ ਕਹਿੰਦੇ, ਆਪਣਾ ਵੀ ਇਦਾਂ ਹੀ ਹੁੰਦਾ, ਜਿੱਦਾਂ ਆਪਣੇ ਵਿੱਚ ਜਿਹੜੇ ਆਪਾਂ ਜਦੋਂ ਕਹਿੰਦੇ ਜਿਹੜਾ ਹੰਕਾਰ ਜਾਂ ਹਉਮੈ ਆ ਜਾਂ ਗੁੱਸਾ ਆ, ਉਹ ਚੀਜ਼ ਆਪਣੇ ਜਦੋਂ ਹਾਵੀ ਹੁੰਦੀ, ਮਤਲਬ ਤੁਸੀਂ ਕੁਛ ਹੋਰ ਕਰ ਰਹੇ ਆ, ਤੁਹਾਨੂੰ ਕੁਛ ਪਤਾ ਨਹੀਂ, ਉਹ ਤੁਹਾਡੇ ਤੇ ਹਾਵੀ ਆ, ਤੁਸੀਂ ਚਾਹੋ ਨਹੀਂ ਚਾਹੋ ਤੁਸੀਂ ਉਹ ਬੋਲ ਬੋਲ ਦਿੰਦੇ ਆ ਜਿਹੜੇ ਤੁਸੀਂ ਭਾਵੇਂ ਬਾਅਦ 'ਚ
ਉਹੀ ਮੈਂ ਕਹਿੰਦੀ ਹਾਂ ਨਾ, ਆਪਾਂ ਨੂੰ ਆਪਦਾ ਵੀ ਨਹੀਂ ਪਤਾ, ਆਪਾਂ ਜੋ ਆਪਾਂ ਬੋਲ ਰਹੇ ਆ ਆਪਾਂ ਸੁਣਦੇ ਨਹੀਂ ਗੇ।
ਬਾਅਦ 'ਚ ਸੋਚਦੇ maybe।
ਇਹਦਾ ਮਤਲਬ ਇਹ ਆ ਜੋ ਅਸੀਂ ਬੋਲ ਰਹੇ ਆ ਅਸੀਂ ਆਪ ਹੀ ਨਹੀਂ ਸੁਣ ਰਹੇ। ਬੱਚਿਆਂ ਨੂੰ ਕਈ ਵਾਰੀ ਆਪਾਂ ਗਾਲਾਂ ਗੂਲਾਂ ਕੱਢਤੀਆਂ ਹਨਾ, ਆਪ ਸੁਣੀਆਂ ਨਹੀਂ ਗੀਆਂ, ਉਹ ਨਿਆਣਾ ਹਰਟ ਹੋ ਜਾਂਦਾ। ਮੈਨੂੰ ਪਤਾ ਵਾ, ਮੈਂ ਕਈ ਵਾਰੀ ਗੁੱਸੇ 'ਚ ਆਪਣੀ ਬੇਟੀ ਨੂੰ ਕੁਛ ਕਹਿਣਾ ਹਨਾ, ਮੈਂ ਕਹਿਣਾ ਇਹਨੇ ਕਾਹਤੇ ਮੂੰਹ ਫੁਲਾ ਲਿਆ, ਮੈਂ ਤਾਂ ਕੁਛ ਕਿਹਾ ਨਹੀਂ ਇਹਨੂੰ। ਤੇ ਉਹਨੇ ਮੈਨੂੰ ਬਾਅਦ 'ਚ 3-4 ਦਿਨ ਬਾਅਦ ਦੱਸਣਾ, ਮੰਮੀ ਤੁਸੀਂ ਮੈਨੂੰ ਐਂ ਕਿਹਾ। ਮੈਂ ਕਿਹਾ ਸੱਚੀ? ਤੇ ਮੈਂ ਕਹਿਣਾ ਮੈਨੂੰ I didn't mean it, ਮੈਨੂੰ ਤਾਂ ਨਹੀਂ ਲੱਗਦਾ ਵੀ ਮੈਂ ਕਿਹਾ ਮੈਂ ਦਿਲੋਂ ਨਹੀਂ ਕਿਹਾ, ਪਰ ਉਹਨੂੰ ਤਾਂ ਸੁਣ ਗਿਆ ਨਾ, ਉਹਨੂੰ ਤਾਂ ਸੁਣ ਗਿਆ।
ਕਿਉਂਕਿ ਉਹ ਤੁਹਾਡੀ ਐਕਚੁਅਲ ਫੀਲਿੰਗ ਜਿਹੜੀ ਉਹਦੇ ਪਿੱਛੇ ਜਿੱਦਾਂ ਉਹੀ ਪੇ ਸੋਰਸ ਜਿਹੜਾ ਆ, ਉਹ ਤੁਹਾਨੂੰ ਤੁਸੀਂ ਬੋਲ ਤੁਹਾਡੇ ਨਿਕਲ ਰਹੇ, ਭਾਵੇਂ ਕਿਸੇ ਹੋਰ ਵਜ੍ਹਾ ਕਰਕੇ ਤੁਹਾਨੂੰ ਗੁੱਸਾ।
ਜਾਣੀ ਮੈਂ ਸੁਣਿਆ ਨਹੀਂ ਉਦੋਂ ਮੈਂ ਕੀ ਕਿਹਾ ਉਹਨੂੰ। ਅਸੀਂ ਆਪਦਾ ਵੀ ਨਹੀਂ ਸੁਣਦੇ, ਆਪਦੇ ਬੋਲ ਨਹੀਂ ਸੁਣਦੇ। ਜਦੋਂ ਮੈਂ ਉਹ ਤੋਂ ਸੁਣਿਆ, ਮੈਨੂੰ ਐਂ ਕਿਹਾ, ਮੈਨੂੰ ਬੁਰਾ ਲੱਗਿਆ ਵੀ ਮੈਂ ਐਂ ਕਿਉਂ ਕਿਹਾ। ਉਹਨੇ ਬੋਲਿਆ ਫੇਰ ਮੈਨੂੰ ਸੁਣ ਗਿਆ, ਜਦੋਂ ਮੈਂ ਬੋਲਿਆ ਮੈਨੂੰ ਨਹੀਂ ਸੁਣਿਆ। ਸੋ ਆਪਣੇ ਜਦੋਂ ਸੁਣਨ ਦੀ ਆਊਗੀ ਨਾ ਸ਼ਕਤੀ, ਫਿਰ ਆਪਦੇ ਬੋਲ ਵੀ ਸੁਣੋਗੇ। ਠੀਕ ਆ, ਗਾਂਹ ਲਈ ਕਰੀਏ। ਹੋਰ ਤੁਸੀਂ ਐਡ ਕਰਨਾ ਹੋਵੇ ਕੁਛ? ਸੁਣਨ ਦੀਆਂ ਪੌੜੀਆਂ ਮਿਸ ਪਹਿਲੀ ਸੁਣਿਆ ਸਰਾ ਗੁਣਾ ਕੇ ਗਾਹ। ਓਕੇ, ਸਰ ਹੁੰਦੇ ਆ ਜਿੱਦਾਂ ਸਮੁੰਦਰ, ਸਰਾ ਮਤਲਬ ਜ਼ਿਆਦਾ ਸਮੁੰਦਰ ਹੋ ਗਏ ਨਾ, ਸਰਾ। ਗੁਣਾ ਕੇ ਗਾਹ ਮਤਲਬ ਤੁਹਾਨੂੰ ਗੁਣਾਂ ਦੇ ਖਜ਼ਾਨੇ, ਬੇਅੰਤ ਖਜ਼ਾਨੇ ਮਿਲ ਜਾਂਦੇ ਆ। ਹੁਣ ਇਹ ਦੂਜੇ ਸਮੁੰਦਰ ਦੀ ਗੱਲ ਨਹੀਂ ਹੋ ਰਹੀ, ਕਿਉਂਕਿ ਖਜ਼ਾਨੇ ਉੱਧਰ ਨੇ ਨਾ, ਮੋਤੀ ਸਿੱਪੀਆਂ ਜੋ ਵੀ ਸਮੁੰਦਰ ਥੱਲੇ ਚੀਜ਼ਾਂ ਆ, ਕਿ ਉਹ ਉੱਥੇ ਤੁਹਾਨੂੰ ਕਾਫੀ ਜ਼ਿਆਦਾ ਚੀਜ਼ ਮਿਲਦੀ ਆ। ਇੱਧਰ ਹੁਣ ਆਪਾਂ ਇਹਨੂੰ ਇਹ ਲੈਣਾ ਵੀ ਅਸੀਂ ਵਿਸ਼ਾਲ ਤਰੀਕੇ ਨਾਲ ਬੁੱਧੀ ਤੁਹਾਡੀ ਡੂੰਘੀ ਜਾ ਕੇ ਤੁਸੀਂ ਉਹ ਚੀਜ਼ ਤੱਤ ਉਹਦਾ ਲੈ ਲੈਂਦੇ। ਮੈਨੂੰ ਇਹਦੀ ਇਹ ਸਮਝ ਲੱਗੀ ਆ। ਉੱਦਾਂ ਸਮੁੰਦਰ ਦੂਜਾ ਬੇਅੰਤ ਗੁਣਾ, ਕਿਹੜੇ ਗੁਣ ਪਤਾ ਨਹੀਂ ਲੱਗਦਾ ਵੀ ਕਿਹੜੇ।
ਇੱਧਰ ਦੈਵੀ ਗੁਣ ਆ ਜਿਹੜੇ।
ਹਾਂਜੀ, ਜਾਣੀ ਚੰਗੇ ਪਾਸੇ ਨੂੰ ਤੁਸੀਂ ਚੱਲ ਜਾਂਦੇ ਆ।